ਸਭ ਤੋਂ ਪਹਿਲਾਂ ਤੇ ਨਾ ਇਹ ਦਿਮਾਗ ਦੇ ਵਿੱਚੋਂ ਕੀੜਾ ਕੱਢੀਏ ਵੀ ਤਰਨਤਾਰਨ ਪੰਥਕ ਹਲਕਾ।
ਪਰ ਅਸੀਂ ਦੇਖਿਆ ਵੀ ਜਿਵੇਂ ਕਹਿੰਦਾ ਵੀ ਪੰਥਕ ਇਲਾਕਾ ਵਾ, ਪੰਥਕ ਵੋਟ ਪੈ ਸਕਦੀ ਆ, ਭਾਈ ਮਨਦੀਪ ਸਿੰਘ ਦੀ ਜਿੱਤ ਹੋ ਸਕਦੀ ਆ, ਪਰ ਉਹ ਪਹਿਲੇ ਨੰਬਰ ਤੋਂ ਆਉਣ ਦੀ ਬਜਾਏ ਚੌਥੇ ਨੰਬਰ ਤੇ ਆ ਗਏ ਨੇ।
ਕੀ ਗੱਲ ਅੰਮ੍ਰਿਤਸਰ ਪੰਥਕ ਹਲਕਾ ਨਹੀਂ? ਜੰਡਿਆਲਾ ਗੁਰੂ ਪੰਥਕ ਹਲਕਾ ਨਹੀਂ? ਕੀ ਗੱਲ ਹੋਰ ਪੰਜਾਬ ਦਾ ਕਿਹੜਾ ਖੇਤਰ ਜਿਹਨੂੰ ਆਪਾਂ ਪੰਥਕ ਨਹੀਂ ਮੰਨਦੇ?
ਅਸੀਂ ਦੇਖਿਆ ਭਾਈ ਮਨਦੀਪ ਸਿੰਘ ਦਾ ਇੱਕ ਟੀਵੀ ਚੈਨਲ ਤੇ ਇੱਕ ਬਿਆਨ ਆਉਂਦਾ ਵਾ ਵੀ ਜੇਕਰ ਅਸੀਂ ਨਾ ਖੜਦੇ ਤੇ ਅਕਾਲੀ ਦਲ ਜਿੱਤ ਜਾਣਾ ਸੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਹੁਣ ਵੇਖੋ, ਹੁਣ ਇੱਥੇ ਦੋ ਸਵਾਲ ਪੈਦਾ ਹੁੰਦੇ ਆ। ਪਹਿਲਾਂ ਤੇ ਤੁਹਾਨੂੰ ਸਵਾਲ ਇਹ ਪੁੱਛੋ ਵੀ ਅਕਾਲੀ ਦਲ ਪੰਥਕ ਨਹੀਂ, ਤੇ ਤੁਸੀਂ ਦੇਖ ਲਿਓ ਅੱਜ ਪੰਥਕ ਹਲਕੇ ਦੇ ਅੰਦਰ ਕੀ ਧੀਆਂ ਭੈਣਾਂ ਦਾ ਸ਼ੋਸ਼ਣ ਨਹੀਂ ਹੋ ਰਿਹਾ, ਗਰੀਬ ਨਾਲ ਧੱਕਾ ਨਹੀਂ ਹੋ ਰਿਹਾ ਜਾਂ ਕਤਲੋ ਗਾਰਦ ਨਹੀਂ ਹੋ ਰਹੀ।
ਪਾਰਟੀ ਦੀ ਗੱਲ ਕਰੀਏ, ਬਾਠ ਸਾਹਿਬ ਦਾ ਕੀ ਹਾਲਾਤ ਨੇ?
ਉਹ ਮਜ਼੍ਹਬੀ ਸਿੱਖ ਸਮਾਜ ਦੇ ਰੰਗਾਂ ਦੀ ਗੱਲ ਕਰਦਾ ਸੀ, ਮਜ਼੍ਹਬੀ ਸਿੱਖ ਸਮਾਜ ਨੇ ਫਿਰ ਆਪਣਾ ਰੰਗ ਵਿਖਾ ਦਿੱਤਾ। ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਸੀ ਵੀ ਉਹ ਬੁਰਜ ਵਿਚਾਰੇ ਦਾ ਬੁਰਜ ਖਲੀਫਾ ਢਾਹ ਜਾਣਾ ਨੇ, ਤੇ ਢਾਹ ਗਿਆ, ਵੇਖ ਲਓ। ਹੁਣ ਤਾਂ ਵਿਚਾਰਾ ਉਹ ਬੁਰਜ ਖਲੀਫਾ ਜਿਹੜਾ ਵਾ ਉਹ ਉਹ ਗੱਲ ਕਰਨਾ ਵੀ ਮੁਨਾਸਬ ਨਹੀਂ ਸਮਝਦਾ। ਇਹਨਾਂ ਨੂੰ ਤਾਂ ਨੀਟੂ ਸ਼ਟਰਾਂ ਵਾਲਾ ਚੰਗਾ। ਮੈਂ ਪਹਿਲਾਂ ਵੀ ਕਿਹਾ ਸੀ, ਹਾਰ ਵੀ ਗਿਆ, ਜਜ਼ਬਾ ਵੀ ਰੱਖਦਾ ਅਗਲਾ। ਤੁਹਾਨੂੰ ਕਿਹਾ ਵੀ ਜਿੱਥੇ ਵੀ ਇੱਕ ਕਮਲਾ ਉਹਨੂੰ ਸਮਝਾਵੇ ਵਿਹੜਾ, ਤੇ ਜਿੱਥੇ ਵਿਹੜਾ ਹੋਵੇ ਕਮਲਾ ਉਹਨੂੰ ਸਮਝਾਵੇ ਕਿਹੜਾ। ਇਹਨਾਂ ਦੇ ਵਿੱਚ, ਇਹਨਾਂ ਦੇ ਵਿਹੜੇ ਦੇ ਵਿੱਚ ਬਹੁਤ ਕਮਲੇ ਆ, ਉਹਨਾਂ ਕਮਲਿਆਂ ਵਿੱਚੋਂ ਇੱਕ ਇਹ ਆ। ਇੱਕ ਇਹਦਾ ਸਿਲਸਿਲਾ ਜੇ ਠੰਡਾ ਨਹੀਂ ਪੈਂਦਾ, ਦੂਜਾ ਫਿਰ ਕਰ ਲੈਂਦਾ। ਕਾਂਗਰਸ ਤਾਂ ਮੇਰੇ ਖਿਆਲ ਨਾਲ ਗਲਤੀਆਂ ਦੀ ਪੁਤਲੇ ਆ ਇਹਨਾਂ ਦੀ ਪਾਰਟੀ ਦੇ ਵਿੱਚ ਨਾ।
ਸੀਗਾ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਕੱਲ੍ਹ ਜਿਹੜਾ ਕਿ ਤਰਨਤਾਰਨ ਦਾ ਜ਼ਿਮਨੀ ਚੋਣ ਦਾ ਰਿਜ਼ਲਟ ਆ ਗਿਆ ਅਤੇ ਆਮ ਆਦਮੀ ਪਾਰਟੀ ਜਿਹੜੀ ਕਿ ਹਰਮੀਤ ਸਿੰਘ ਸੰਧੂ ਦੀ ਉੱਥੇ ਜਿਹੜੀ ਜਿੱਤ ਪ੍ਰਾਪਤ ਹੋਈ ਆ ਅਤੇ ਦੂਸਰੇ ਨੰਬਰ ਤੇ ਜਿਹੜੇ ਕਿ ਅਕਾਲੀ ਦਲ ਦੀ ਜਿਹੜੀ ਆ ਲੀਡ ਆਈ ਆ ਅਤੇ ਉਸ ਤੋਂ ਬਾਅਦ ਤੀਸਰੇ ਨੰਬਰ ਤੇ ਕਾਂਗਰਸ ਤੇ ਚੌਥੇ ਨੰਬਰ ਤੇ ਪੰਥਕ ਭਾਈ ਮਨਦੀਪ ਸਿੰਘ ਦੀ ਜਿਹੜੀ ਪਾਰਟੀ ਆ ਉਹ ਆਈ ਆ ਅਤੇ ਪੰਜਵੇਂ ਨੰਬਰ ਤੇ ਭਾਜਪਾ। ਇਸ ਤਮਾਮ ਮੁੱਦਿਆਂ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸੰਤ ਸਿਪਾਹੀ ਦੇ ਆਗੂ ਭਾਈ ਦਵਿੰਦਰ ਸਿੰਘ ਜੀ ਖਾਲਸਾ, ਸਾਡੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੇਵਾਲ ਸਾਹਿਬ।
ਦਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਜ਼ਿਮਨੀ ਚੋਣ ਦੀ ਜਿੱਤ ਨੂੰ? ਆਮ ਆਦਮੀ ਪਾਰਟੀ ਜਿੱਤ ਹੋਈ ਆ, ਸਾਰਿਆਂ ਦਾ ਜਿਹੜਾ ਧਿਆਨ ਸੀ ਇਸੇ ਇਲੈਕਸ਼ਨ ਵੱਲ ਸੀ। ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਲਗਾਤਾਰ ਉਸ ਇਲਾਕੇ ਵਿੱਚ ਤਰਨਤਾਰਨ ਵਿੱਚ ਰੋਡ ਸ਼ੋਅ ਕੱਢੇ, ਵੱਡਾ ਪ੍ਰਦਰਸ਼ਨ ਕੀਤਾ, ਪਰ ਸਾਰੀਆਂ ਪਾਰਟੀਆਂ ਪੱਬਾਂ ਭਾਰ ਸੀ। ਹਰ ਕੋਈ ਪਾਰਟੀ ਕਹਿੰਦੀ ਸੀ ਵੀ ਸਾਡੀ ਜਿੱਤ ਹੋਊਗੀ, ਪਰ ਆਖਰ ਤੇ ਜਿਹੜੀ ਆ ਆਮ ਆਦਮੀ ਪਾਰਟੀ ਜਿੱਤ ਹੋਈ ਆ। ਤੁਹਾਡਾ ਇਹਦੇ ਬਾਰੇ ਕੀ ਆ?
ਦੇਖੋ, ਹਰੇਕ ਪਾਰਟੀ ਨੂੰ ਚੋਣ ਜਿਹੜਾ ਆਪਣੇ ਲੜਨ ਦਾ, ਆਪਣੇ ਉਮੀਦਵਾਰ ਨਾਲ ਖੜਨ ਦਾ ਅਧਿਕਾਰ ਆ, ਦਾਅਵੇਦਾਰੀ ਪੇਸ਼ ਕਰਨ ਦਾ ਵੀ ਅਧਿਕਾਰ ਆ, ਲੇਕਿਨ ਫੈਸਲਾ ਜਨਤਾ ਦੇ ਹੱਥ ਹੁੰਦਾ। ਸੋ ਜਨਤਾ ਨੇ ਆਪਣੇ ਵਾਅਦੇ ਮੁਤਾਬਕ ਆਪਣੇ ਅਨੁਸਾਰ ਜਿਹੜਾ ਵਾ ਜਿੱਦਾਂ ਸਿਹਰਾ ਜਿਹੜਾ ਸੀ ਜਿਹਨੂੰ ਪਾਉਣਾ ਸੀ ਪਾ ਦਿੱਤਾ।
ਲੇਕਿਨ ਜਿਹੜੀਆਂ ਝੂਠੀਆਂ ਦਾਅਵੇਦਾਰੀਆਂ ਜਾਂ ਲੋਕਾਂ ਦੇ ਨਾਲ ਖਿਲਵਾੜ ਜਾਂ ਜਿਨ੍ਹਾਂ ਲੋਕਾਂ ਨੂੰ ਨਕਾਰਿਆ ਵਾ, ਉਹ ਇਹ ਸੋਚਣ ਵੀ ਸਾਨੂੰ ਨਕਾਰਿਆ ਕਿਸ ਕਾਰਨ ਕਰਕੇ ਆ, ਸਾਡੀਆਂ ਕਿਹੜੀਆਂ ਗਲਤੀਆਂ ਸੀ ਜਿਹੜੀਆਂ ਜਨਤਾ ਨੂੰ ਪਸੰਦ ਨਹੀਂ ਆਈਆਂ, ਤੇ ਆਮ ਆਦਮੀ ਪਾਰਟੀ ਜਾਂ ਉਹਨਾਂ ਦਾ ਕੋਈ ਸੱਜਣ ਜਿਹੜਾ ਬਣਿਆ ਵਾ ਤੇ ਉਹ ਕਿਸ ਲੈਵਲ 'ਤੇ ਬਣ ਗਿਆ ਵਾ, ਕਿਸ ਆਧਾਰ 'ਤੇ ਬਣ ਗਿਆ ਵਾ। ਇਹ ਚੀਜ਼ਾਂ ਜਿਹੜੀਆਂ ਨਾ ਉਹ ਜਨਤਾ ਨੇ ਹੀ ਸੋਚਣੀਆਂ ਨੇ, ਜਨਤਾ ਨੇ ਤੈਅ ਕਰਨੀਆਂ ਹੁੰਦੀਆਂ, ਤੇ ਇਹ ਤਾਂ ਜਨਤਾ ਨੂੰ ਤੁਹਾਡੇ ਵਰਗੇ ਭੈਣ ਭਰਾ ਹੀ ਜਾ ਕੇ ਪੁੱਛ ਸਕਦੇ ਨਾ।
ਪਰ ਅਸੀਂ ਦੇਖਿਆ ਵੀ ਜਿਵੇਂ ਕਹਿੰਦਾ ਵੀ ਪੰਥਕ ਇਲਾਕਾ ਵਾ, ਪੰਥਕ ਵੋਟ ਪੈ ਸਕਦੀ ਆ, ਭਾਈ ਮਨਦੀਪ ਸਿੰਘ ਦੀ ਜਿੱਤ ਹੋ ਸਕਦੀ ਆ, ਪਰ ਉਹ ਪਹਿਲੇ ਨੰਬਰ ਤੋਂ ਆਉਣ ਦੀ ਬਜਾਏ ਚੌਥੇ ਨੰਬਰ ਤੇ ਆ ਗਏ ਨੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਤੇ ਨਾ ਇਹ ਦਿਮਾਗ ਦੇ ਵਿੱਚੋਂ ਕੀੜਾ ਕੱਢੀਏ ਵੀ ਤਰਨਤਾਰਨ ਪੰਥਕ ਹਲਕਾ, ਕੀ ਗੱਲ ਅੰਮ੍ਰਿਤਸਰ ਪੰਥਕ ਹਲਕਾ ਨਹੀਂ? ਜੰਡਿਆਲਾ ਗੁਰੂ ਪੰਥਕ ਹਲਕਾ ਨਹੀਂ? ਕੀ ਗੱਲ ਹੋਰ ਪੰਜਾਬ ਦਾ ਕਿਹੜਾ ਖੇਤਰ ਜਿਹਨੂੰ ਆਪਾਂ ਪੰਥਕ ਨਹੀਂ ਮੰਨਦੇ? ਕੀ ਇੱਕ ਤਰਨਤਾਰਨ ਹਲਕਾ ਹੀ ਪੰਥਕ ਆ? ਨਹੀਂ, ਇਹ ਸਾਡੇ ਅੰਦਰ ਨਾ ਮਨਾਂ ਦੇ ਵਿੱਚ ਇਹ ਚੀਜ਼ ਵਾੜੀ ਗਈ ਆ। ਬਾਹਰੋਂ ਆਏ ਸੱਜਣਾਂ ਨੇ ਵੀ ਇਹ ਪੰਥ ਨੂੰ ਵੋਟਾਂ ਪਾ ਦਿਓ, ਪੰਥ ਨੂੰ ਵੋਟਾਂ ਪਾ ਦਿਓ, ਤੇ ਤੁਸੀਂ ਦੇਖ ਲਿਓ ਅੱਜ ਪੰਥਕ ਹਲਕੇ ਦੇ ਅੰਦਰ ਕੀ ਧੀਆਂ ਭੈਣਾਂ ਦਾ ਸ਼ੋਸ਼ਣ ਨਹੀਂ ਹੋ ਰਿਹਾ, ਗਰੀਬ ਨਾਲ ਧੱਕਾ ਨਹੀਂ ਹੋ ਰਿਹਾ, ਜਾਂ ਕਤਲੋ ਗਾਰਦ ਨਹੀਂ ਹੋ ਰਹੀ? ਦੱਸੋ ਨਾ ਉੱਥੇ ਵੀ ਕਿਹੜੀ ਪੰਥ ਦੀ ਗੱਲ ਆ। ਆਪਾਂ ਪੰਥਕ ਤਾਂ ਕਹੀਏ ਕਿ ਜੇ ਉੱਥੇ ਵਾਕਈ ਹੀ ਮਤਲਬ ਆਪਾਂ ਪੰਥ ਨੂੰ ਸਮਰਪਿਤ ਆ ਸਾਰੇ, ਔਰ ਉੱਥੇ ਸਾਰੇ ਕੰਮ ਤਾਂ ਸ਼ਰੇਆਮ ਉੱਥੇ ਹੋ ਰਹੇ ਆ, ਤੇ ਫਿਰ ਆਪਾਂ ਬਾਕੀ ਇੱਕ ਹਲਕੇ ਨੂੰ ਪੰਥਕ ਕਹਿ ਕੇ ਤੇ ਬਾਕੀ ਹਲਕਿਆਂ ਨੂੰ ਜਾਂ ਬਾਕੀ ਪੰਜਾਬ ਦੇ ਸ਼ਹਿਰਾਂ ਨੂੰ ਕਿਤੇ ਨਾ ਕਿਤੇ ਆਪਾਂ ਜਿਹੜਾ ਵਾ ਫਿਰ ਦੂਜੇ ਤੱਕੜੇ ਤੋਲ ਦਿੰਦੇ ਆ। ਇਹ ਸਭ ਤੋਂ ਵੱਡੀ ਗੱਲ ਇਹ ਆ, ਜਦੋਂ ਵੋਟਾਂ ਹੁੰਦੀਆਂ ਨਾ ਉਹ ਅਲੱਗ ਹੁੰਦਾ ਵਾ, ਉਦੋਂ ਤੁਸੀਂ ਜੋ ਵੀ ਬਿਆਨਬਾਜ਼ੀ ਕਰਨੀ ਹੁੰਦੀ ਆ ਉਹ ਸਭ ਜਾਇਜ਼ ਮੰਨੀ ਜਾਂਦੀ ਆ। ਲੇਕਿਨ ਮੇਰੇ ਖਿਆਲ ਨਾਲ ਜੇ ਪੰਜਾਬ ਪੰਜਾਬੀਅਤ ਨਾਲ ਗੱਲ ਕਰੀਏ ਜੇ ਗੁਰਸਿੱਖ, ਤਾਂ ਮੈਂ ਕਹਿੰਦਾ ਵਾਂ ਕਿ ਸਾਰਾ ਸਾਡੇ ਜਿੱਥੇ ਗੁਰੂ ਦਾ ਸਿੱਖ ਜਾ ਕੇ ਵਸ ਗਿਆ ਉਹ ਉਹ ਸਾਰੀ ਦੁਨੀਆ ਪੰਥਕ ਆ, ਜਿੱਥੇ ਗੁਰੂ ਦੀ ਗੱਲ ਹੁੰਦੀ ਆ।
ਬਿਲਕੁਲ ਜੀ, ਤੇ ਮੈਨੂੰ ਇਹ ਦੱਸੋ ਵੀ ਕਾਂਗਰਸ ਪਾਰਟੀ ਦੀ ਗੱਲ ਕਰੀਏ, ਬਾਠ ਸਾਹਿਬ ਦਾ ਕੀ ਹਾਲਾਤ ਨੇ? ਕਹਿੰਦੇ ਕਾਫੀ ਉਹ ਨਿਰਾਸ਼ਾ 'ਚ ਨੇ ਅਤੇ ਖਾਸ ਕਰਕੇ ਜ਼ਮਾਨਤਾਂ ਵੀ ਜ਼ਬਤ ਹੋ ਗਈਆਂ ਨੇ ਉਹਨਾਂ ਦੀਆਂ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਜਿਹੜਾ ਬਿਆਨ ਦਿੱਤਾ ਰਾਜੇ ਨੇ, ਜਿਹੜੇ ਜਿਹਦੇ ਖਿਲਾਫ ਮੈਂ ਬੜੀ ਬੇਬਾਕੀ ਦੇ ਨਾਲ ਬੋਲਿਆ ਸੀ, ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਸੀ ਵੀ ਉਹ ਬੁਰਜ ਵਿਚਾਰੇ ਦਾ ਬੁਰਜ ਖਲੀਫਾ ਢਾਹ ਜਾਣਾ ਨੇ, ਤੇ ਢਾਹ ਗਿਆ ਵੇਖ ਲਓ। ਹੁਣ ਤਾਂ ਵਿਚਾਰਾ ਉਹ ਬੁਰਜ ਖਲੀਫਾ ਜਿਹੜਾ ਵਾ ਉਹ ਉਹ ਗੱਲ ਕਰਨਾ ਵੀ ਮੁਨਾਸਬ ਨਹੀਂ ਸਮਝਦਾ, ਜਾਂ ਤੇ ਤੁਹਾਡੇ ਵਰਗੇ ਪੱਤਰਕਾਰ ਵੀ ਭਰਾਵਾ ਜਾਣ ਜਾਣ ਕੇ ਛੇੜਖਾਨੀਆਂ ਕਰਦੇ ਆ, ਉਹ ਚੁੰਡੀਆਂ ਵੱਢਦੇ ਆ ਉਹਨੂੰ, ਦੱਸੋ ਜੀ ਕਿਸ ਕਾਰਨ ਕਰਕੇ ਤੁਹਾਡਾ ਹਾਰ ਹੋ ਗਈ, ਕਾਰਨ ਕੀ ਰਹਿ ਗਿਆ, ਕਾਰਨ ਕੀ ਰਹਿ ਗਿਆ। ਯਾਰ ਤੁਹਾਨੂੰ ਪਤਾ ਹੀ ਹੈ ਸਾਰਾ ਵੀ ਕਾਰਨ ਤੇ ਇਹਨਾਂ ਦਾ ਪ੍ਰਧਾਨ ਰਹਿ ਗਿਆ ਜਿਹੜਾ ਇਹਨਾਂ ਦੀ ਜੜ੍ਹਾਂ 'ਚ ਬਹਿ ਗਿਆ। ਹੁਣ ਵਿਚਾਰਾ ਕੀ ਬੋਲੇ, ਜਾਂ ਤਾਂ ਤੁਹਾਡੇ ਪ੍ਰਧਾਨ ਦਾ ਸਿਰ ਪਾੜੂਗਾ ਜਾਂ ਫਿਰ ਤੁਹਾਡਾ ਕਿਤੇ ਸਿਰ ਪਾੜੂਗਾ ਜਿਹੜਾ ਤੁਸੀਂ ਜਿਹੜੇ ਹਿਸਾਬ ਨਾਲ ਤੁਸੀਂ ਛੇੜਦੇ ਉਹਨੂੰ। ਸੋ ਵੱਡੀ ਗੱਲ ਇਹ ਆ ਮੇਰੇ ਵੀਰ ਵੀ ਇਹਨਾਂ ਨੂੰ ਤਾਂ ਨੀਟੂ ਸ਼ਟਰਾਂ ਵਾਲਾ ਚੰਗਾ। ਮੈਂ ਪਹਿਲਾਂ ਵੀ ਕਿਹਾ ਸੀ, ਹਾਰ ਵੀ ਗਿਆ, ਜਜ਼ਬਾ ਵੀ ਰੱਖਦਾ ਅਗਲਾ, ਤੇ ਭਾਈ ਸਾਹਿਬ ਜੀ ਉਹ ਬੰਦਾ ਫਿਰ ਜਿਹੜਾ ਵਾ ਇਹ ਅਸੈਪਟ ਵੀ ਕਰਦਾ ਵਾ ਕਿ ਹਾਰਨ ਕਿਸ ਕਰ ਕਾਰਨ ਕਰਕੇ ਹੋਈ ਹੈ, ਜਵਾਬ ਤਾਂ ਦਿੰਦਾ, ਜਵਾਬਾਂ ਤੋਂ ਭੱਜਦਾ ਤਾਂ ਨਹੀਂ। ਤਾਂ ਇਹਨਾਂ ਦੇ ਲੀਡਰ ਦੇ ਜਵਾਬ ਤੋਂ ਭੱਜਦੇ ਨਜ਼ਰ ਆਉਂਦੇ ਆ।
ਪਰ ਕੀ ਲੱਗਦਾ ਨਹੀਂ ਜਿਵੇਂ ਨੀਟੂ ਸ਼ਟਰਾਂ ਵਾਲਾ ਦੱਸ ਰਿਹਾ ਵੀ ਤੀਹ ਹਜ਼ਾਰ ਰੁਪਏ ਦੀ ਕਮੇਟੀ ਚੁੱਕੀ ਉਹਨੇ ਤਿੰਨ ਹਜ਼ਾਰ ਰੁਪਏ ਘਾਟੇ ਵਿੱਚ, ਪਰ ਫਿਰ ਵੀ ਕਹਿੰਦਾ ਦੁੱਖ ਨਹੀਂ ਆ ਕਿਉਂਕਿ ਲੋਕੀ ਲੱਖਾਂ ਰੁਪਏ ਲਗਾ ਦਿੱਤੇ ਨੇ ਉਹਨਾਂ ਵੋਟਾਂ ਵਿੱਚ, ਪਰ ਉਹਨੇ ਸਿਰਫ ਤੀਹ ਹਜ਼ਾਰ ਘਾਟੇ ਵਿੱਚ ਕਮੇਟੀ ਚੁੱਕ ਕੇ ਵੀ ਜਿਹੜਾ ਉਹਨੂੰ ਨਜ਼ਾਰਾ ਵਾ, ਉਹ ਖੁਸ਼ੀ ਆ। ਉਹਨੇ ਕਹਿੰਦਾ ਕੋਈ ਗੱਲ ਨਹੀਂ, ਲੋਕਾਂ ਨੇ ਵੋਟਾਂ ਪਾਈਆਂ, ਹਾਰ ਜਿੱਤ ਬਣੀ ਹੁੰਦੀ ਆ, ਪਰ ਕਹਿੰਦਾ ਮੈਂ ਟੱਕਰ ਜਿਹੜੀ ਬਰਾਬਰ ਦੀ ਲਈ ਆ। ਇਹਦੇ ਬਾਰੇ ਤੁਹਾਡਾ ਕਹਿਣਾ?
ਦੇਖੋ, ਉਹਨੇ ਤਾਂ ਕਮੇਟੀ ਚੱਕੀ ਆ, ਕਈਆਂ ਨੇ ਸੂਟ ਕੇਸ ਚੱਕੇ ਹੁੰਦੇ ਆ। ਉਹ ਸੂਟ ਕੇਸ ਕਿੱਥੋਂ ਆਏ ਆ, ਕਿਹਨੂੰ ਦਿੱਤੇ ਆ, ਕਿਵੇਂ ਦਿੱਤੇ ਆ, ਹੁਣ ਉਹ ਮੇਰੇ ਖਿਆਲ ਦੇ ਨਾਲ ਪੰਜ ਸੱਤ ਸਾਲ ਦਸ ਸਾਲ ਜਿਹੜਾ ਬੰਦਾ ਡਿਪਰੈਸ਼ਨ ਚੋਂ ਬਾਹਰ ਨਹੀਂ ਜਾਂਦਾ। ਉਹਦੀ ਤਾਂ ਕਮੇਟੀ ਕਿਤੇ ਨਾ ਕਿਤੇ ਤੀਹ ਚਾਲੀ ਹਜ਼ਾਰ ਦੀ ਕਿਤੇ ਨਾ ਕਿਤੇ ਸਾਲ ਡੇਢ ਸਾਲ ਦੀ ਗੇਮ ਆ, ਫਿਰ ਦੁਬਾਰਾ ਪੂਰਤੀ ਹੋ ਸਕਦੀ ਆ। ਲੇਕਿਨ ਜਿਨ੍ਹਾਂ ਨੇ ਬੈਗ ਦਿੱਤਾ ਤੇ ਉਦੋਂ ਬਾਅਦ ਜਿਨ੍ਹਾਂ ਨੇ ਉਂਗਲਾਂ ਦਿੱਤੀਆਂ ਹਨਾ, ਉਹ ਬੰਦੇ ਨੂੰ ਜੀਣ ਨਹੀਂ ਦਿੰਦੀਆਂ, ਉਹ ਬੰਦੇ ਨੂੰ ਗੱਲ ਗੱਲ ਵੀ ਨਹੀਂ ਮੂੰਹੋਂ ਕੱਢਣ ਦਿੰਦੀਆਂ। ਫਿਰ ਹੁਣ ਬੰਦਾ ਕਰੇ ਤੇ ਕਵੇ ਕੀ, ਦੱਸੇ ਦੱਸ ਨਹੀਂ ਸਕਦਾ ਨਾ, ਉਹ ਝੱਗਾ ਚੁੱਕੀ ਹੈ ਤਾਂ ਢਿੱਡ ਆਪਣਾ ਨੰਗਾ ਹੁੰਦਾ। ਸੋ ਇਹ ਆ ਮੁੱਕਦੀ ਗੱਲ ਇਹ ਆ ਕਿ ਸਾਡਾ ਸਮਾਜ ਜਿਹੜਾ ਵਾ ਨਾ ਉਹ ਹੁਣ ਪੱਬਾਂ ਭਾਰ ਹੋ ਗਿਆ। ਸਾਡੇ ਸਮਾਜ ਨੂੰ ਹਮੇਸ਼ਾ ਲੁੱਟਿਆ ਵਾ, ਕੁੱਟਿਆ ਵਾ, ਲੇਕਿਨ ਹੁਣ ਸਾਡਾ ਸਮਾਜ ਪੱਬਾਂ ਭਾਰ ਹੋ ਗਿਆ। ਹੁਣ ਨਾ ਤੇ ਅਸੀਂ ਕਿਸੇ ਦੀ ਪਰਵਾਹ ਕਰਨੀ ਆ। ਤੇ ਤਰਨਤਾਰਨ ਦੇ ਵਿੱਚੋਂ ਜਿਹੜੀ ਕਰਾਰੀ ਹਾਰ ਆ, ਹਾਲਾਂਕਿ ਮੈਂ ਕਿਸੇ ਨਿੱਜੀ ਪਾਰਟੀ ਦੇ ਨਹੀਂ ਕਹਿੰਦਾ, ਉਹ ਜਿਹਦੀ ਸਰਕਾਰ ਸੀ ਤੁਹਾਨੂੰ ਪਤਾ ਉਹਦਾ ਥੋੜ੍ਹਾ ਜਿਹਾ ਆਪਣਾ ਜ਼ੋਰ ਹੁੰਦਾ ਹੀ ਹੁੰਦਾ, ਲਾਹਾ ਲੈ ਗਈ ਕੋਈ ਪਾਰਟੀ ਉਹ ਗੱਲ ਵੱਖਰੀ ਹੈ। ਲੇਕਿਨ ਜਿਹੜਾ ਇਹ ਰਾਜੇ ਵੜਿੰਗ ਨੇ ਬਿਆਨ ਦਿੱਤਾ ਸੀ ਨਾ ਬੇਤੁਕਾ, ਉਹ ਮਜ਼੍ਹਬੀ ਸਿੱਖ ਸਮਾਜ ਦੇ ਰੰਗਾਂ ਦੀ ਗੱਲ ਕਰਦਾ ਸੀ। ਮਜ਼੍ਹਬੀ ਸਿੱਖ ਸਮਾਜ ਨੇ ਫਿਰ ਆਪਣਾ ਰੰਗ ਵਿਖਾ ਦਿੱਤਾ।
ਪਰ ਅਸੀਂ ਦੇਖਿਆ ਦਵਿੰਦਰ ਜੀ, ਇਕੱਲਾ ਮਜ਼੍ਹਬੀ ਸਿੰਘ ਬਿਆਨਾਂ ਦੇ ਉੱਤੇ ਨਹੀਂ, ਹੋਰ ਵੀ ਜਿਹੜੇ ਰਾਜਾ ਵੜਿੰਗ ਨੇ ਬਿਆਨ ਦਿੱਤੇ ਸੀ। ਇੱਕ ਕਿਹਾ ਗਿਆ ਸੀ ਵੀ ਪਿੰਡ ਦਾ ਕੁੱਤਾ ਹੀ ਨਹੀਂ ਮਾਣ ਹੁੰਦਾ, ਇਹ ਵੀ ਬੜਾ ਸ਼ਬਦ ਬੜਾ ਵੱਡਾ ਵਾ ਜੇ ਸੋਚੀਏ ਤੇ ਇਹਨੂੰ ਲੈ ਕੇ। ਇਹਦੇ ਬਾਰੇ ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਬੁਰਜ ਦੇ ਬਾਰੇ ਹਾਲਾਤ ਕੀ ਨੇ, ਕੀ ਲੱਗਦਾ ਇਸ ਤਰ੍ਹਾਂ ਦੇ ਜਿਹੜੇ ਨੇ ਸ਼ਬਦੀ ਵਾਰ ਜਾਂ ਇਸ ਤਰ੍ਹਾਂ ਦੀਆਂ ਸਟੇਟਮੈਂਟ ਦੇਣੀਆਂ ਕਿੰਨੀਆਂ ਕੁ ਜਾਇਜ਼ ਨੇ?
ਦੇਖੋ, ਮੇਰੇ ਖਿਆਲ ਦੇ ਨਾਲ ਤਾਂ ਨਾ ਇਹ ਰਾਜੇ ਵੜਿੰਗ ਦਾ ਦਿਮਾਗ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਦਾ ਸੰਤੁਲਨ ਖਰਾਬ ਹੋਇਆ, ਕਿਉਂਕਿ ਜੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਵਿੱਚ ਵੀ ਇਹਨੇ ਬਿਆਨ ਦਿੱਤਾ ਸੀ। ਜਾਂ ਤਾਂ ਇਹ ਸਿਰੇ ਦਾ ਬੇਵਕੂਫ ਇਨਸਾਨ ਆ ਜਾਂ ਫਿਰ ਸਿਰੇ ਦਾ ਜਿਹੜਾ ਚਾਤਰ ਆ, ਕੰਮ ਦੋ ਹੀ ਹੋ ਸਕਦੇ ਆ। ਉੱਥੇ ਵੀ ਲੁਧਿਆਣੇ ਗਿਆ ਤੇ ਇਹਨੇ ਕਿਹਾ ਸੀ ਗੁਪਤੇ ਛੁਪਤੇ, ਉਹਦੇ ਬਾਣੀਏ ਸਾਡੇ ਭਰਾ ਵਿਚਾਰੇ, ਉਹਨਾਂ ਨੇ ਬਹੁਤਾ ਦਿਲ ਤੇ ਗੱਲ ਨਹੀਂ ਲਈ ਵੀ ਚੱਲ ਕੋਈ ਗੱਲ ਨਹੀਂ, ਲੇਕਿਨ ਮਜ਼੍ਹਬੀ ਸਿੱਖ ਸਮਾਜ ਛੇਤੀ ਦਿਲ ਤੇ ਲਾ ਵੀ ਲੈਂਦਾ ਤੇ ਵਿਛਾਂ ਵੀ ਲੈਂਦਾ, ਪਰ ਉਹਨਾਂ ਨੇ ਪਾ ਲਿਆ ਲੰਮੇ ਕਰਤਾ ਕੰਮ, ਠੀਕ ਹੈ ਕਿ ਨਹੀਂ। ਬਾਅਦ 'ਚ ਦੋ ਘੰਟੇ ਬਾਅਦ ਹੀ ਮਾਫੀ ਆ ਗਈ ਸੀ। ਅੱਜ ਉਹ ਪ੍ਰਕਿਰਿਆ ਚਾਲੂ ਆ, ਆਉਣ ਵਾਲੇ ਸਮੇਂ 'ਚ ਸਮਾਜ ਕੀ ਤੈਅ ਕਰਦਾ ਇਹ ਵੇਖਣ ਨੂੰ ਤੁਹਾਨੂੰ ਮਿਲੇਗਾ। ਲੇਕਿਨ ਖੁਸ਼ੀ ਮੈਨੂੰ ਇਸ ਗੱਲ ਦੀ ਆ ਕਿ ਜਦੋਂ ਇੱਕ ਬੰਦਾ ਆਵਾਜ਼ ਚੁੱਕਦਾ ਵਾ, ਕੋਈ ਬੰਦਾ ਵੀ ਚੁੱਕਦਾ ਵਾ, ਤਾਂ ਉਹਦਾ ਕ੍ਰੈਡਿਟ ਇੱਕ ਬੰਦਾ ਨਹੀਂ ਲੈ ਸਕਦਾ। ਪੂਰੀ ਕੌਮ ਨੇ ਪੱਬਾਂ ਪਾਰ ਹੋ ਕੇ ਜਿਹੜਾ ਵਾ ਇਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਨਾ। ਮੈਂ ਕਹਿੰਦਾ ਲਾਗੇ ਲਾਗੇ ਹਰੇਕ ਪਾਰਟੀ ਦੇ ਲੀਡਰਾਂ ਨੂੰ ਕੰਨ ਹੋ ਗਏ ਵੀ ਕਿਤੇ ਭਲਾਵਾ ਮਜ਼੍ਹਬੀ ਸਿੱਖ ਸਮਾਜ ਦੇ ਬਾਰੇ ਨਾ ਕੁਝ ਕਹਿ ਲਿਓ, ਜੁੱਤੀ ਬਹੁਤ ਫੇਰਦੇ ਆ, ਇਹ ਬਹੁਤ ਜ਼ਿਆਦਾ ਮਤਲਬ ਕੁੱਤੇ ਖਾਣੀ ਕਰਦੇ ਆ, ਹਨਾ। ਇਸ ਕਰਕੇ ਕੰਨ ਸਾਰਿਆਂ ਨੂੰ ਹੋ ਗਏ ਆ। ਤੇ ਰਹੀ ਗੱਲ ਰਾਜੇ ਵੜਿੰਗ ਦੀ, ਤੇ ਮੈਨੂੰ ਲੱਗਦਾ ਵੀ ਇਹਦਾ ਟਾਈਮ ਪੀਰੀਅਡ ਕਾਂਗਰਸ ਦੇ ਵਿੱਚ ਖਤਮ ਹੋ ਗਿਆ। ਸੁਪਨੇ ਇਹਦੇ ਵੱਡੇ ਸੀ, ਲੇਕਿਨ ਇਹਦੀਆਂ ਹਰਕਤਾਂ ਨੇ, ਇਹਦੀਆਂ ਕਰਤੂਤਾਂ ਨੇ ਥੱਲੇ ਲੈ ਕੇ ਡਿੱਗ ਗਿਆ ਨੂੰ।
ਪਰ ਮੈਨੂੰ ਇਸ ਤੋਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਪਿੰਡਾਂ ਵਾਲੇ ਹੋ, ਬੜੇ ਤਰੀਕੇ ਨਾਲ ਸਮਝਦੇ ਹੋ, ਕਿਸੇ ਨੂੰ ਗੱਲ ਲਾ ਕਹਿਣੀ ਵੀ ਤੁਹਾਡੇ ਤੁਹਾਡੇ ਪਿੰਡ ਦਾ ਕੁੱਤਾ ਹੀ ਨਹੀਂ ਮਾਣ ਹੁੰਦਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਦਰਸ਼ਕਾਂ ਨੂੰ ਗੱਲ ਸਾਂਝਾ ਕਰ ਦਿਓ, ਇਹ ਗੱਲ ਕਿੱਥੇ ਢੁਕਦੀ ਹੈ ਤੇ ਕਿੱਥੇ ਗੱਲ ਤੱਕ ਜਾਂਦੀ ਹੈ, ਸੋਚੀਏ ਇਹ ਗੱਲ।
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਇਹ ਸ਼ਬਦ ਜਿਹੜੇ ਆ ਨਾ ਉਹ ਨਾ ਬੋਲਣ ਜੋਗੇ ਸੀ, ਕਿਸ ਖਾਸ ਕਰਕੇ ਕੋਈ ਲਾਗੇ ਖੜਾ ਹੋਵੇ ਉਹਦੇ ਮੂੰਹ ਦੇ ਉੱਪਰ। ਇਹ ਮੈਨੂੰ ਖਿਆਲ ਨਾਲ ਸਰਕਾਰਾਂ ਨਾਲ ਪਹਿਲਾਂ ਹੀ ਸੈਟਿੰਗ ਕਰਕੇ ਆਇਆ ਹੁੰਦਾ। ਲੁਧਿਆਣੇ 'ਚ ਗਿਆ ਤੇ ਆਸ਼ੂ ਦਾ ਭੱਠਾ ਬਹਾਤਾ, ਇੱਥੇ ਗਿਆ ਤੇ ਬੁਰਜ ਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਾਂਗਰਸ ਲੀਡਰਾਂ ਨੂੰ, ਭਰਾਵਾ ਸਾਡਾ ਕਿਸੇ ਕਾਂਗਰਸ ਲੀਡਰ ਦੇ ਨਾਲ ਸਾਡਾ ਵੈਰ ਵਿਰੋਧ ਨਹੀਂ, ਨਾ ਸਾਡਾ ਪਾਰਟੀ ਨਾਲ ਆ, ਪਰ ਕਿਰਪਾ ਕਰਕੇ ਰਾਜੇ ਵੜਿੰਗ ਨੂੰ ਨਾ ਬੁਲਾਇਆ ਕਰੋ, ਨਹੀਂ ਤੇ ਜਾਂਦਾ ਜਾਂਦਾ ਕੰਮ ਵੀ ਤੁਹਾਡਾ ਬੁਰਜ ਖਲੀਫੇ ਵਾਂਗੂ ਇਹਨੇ ਵੀ ਤਹਿ ਤਹਿਸ ਨਹਿਸ ਕਰ ਜਾਣਾ। ਮੈਂ ਤਾਂ ਇੰਨਾ ਕਹਿ ਸਕਦਾ ਜੇ ਗੁਰੂ ਦਾ ਸਿੱਖ। ਇਹ ਕਰਕੇ ਅੱਗਾਂ ਵੀ ਚੋਣਾਂ ਆਉਣੀਆਂ ਨੇ ਤੇ ਇਹਨੇ ਬੁੜਕ ਬੁੜਕ ਫੇਰ ਆਉਣਾ, ਠੀਕ ਆ। ਤੇ ਜਿੱਥੇ ਜਿਹਦੇ ਚੋਣ ਪ੍ਰਚਾਰ ਦੇ ਵਿੱਚ ਰਾਜਾ ਵੜਿੰਗ ਗਿਆ ਨਾ, ਸਮਝ ਲਓ ਬੰਦਾ ਹਾਰ ਗਿਆ। ਇਹ ਗੱਲ ਪੱਕੀ ਆ, ਲਿਖਾ ਲਓ ਬਸ ਮੇਰੇ ਕੋਲ ਤੁਸੀਂ ਹੁਣ।
ਪਰ ਅਸੀਂ ਦੇਖਿਆ ਪ੍ਰਧਾਨ ਤੇ ਹਮੇਸ਼ਾ ਜਾਂਦੇ ਨੇ, ਜਿੱਤ ਵਾਸਤੇ ਜਾਂਦੇ ਨੇ, ਹਮੇਸ਼ਾ ਪ੍ਰਧਾਨ ਉੱਥੇ ਜਾ ਕੇ ਆਪਣੀ ਪਾਰਟੀ ਦੀ ਤਾਰੀਫਾਂ ਕਰਦੇ ਨੇ, ਆਪਣੇ ਕੈਂਡੀਡੇਟ ਨੂੰ ਜਿਤਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਤੁਹਾਨੂੰ ਕਿੱਦਾਂ ਲੱਗਦਾ ਵੀ ਜਿੱਥੇ ਪ੍ਰਧਾਨ ਜਾਊਗਾ ਉਹ ਕੈਂਡੀਡੇਟ ਹਾਰ ਜਾਊਗਾ?
ਮੈਂ ਤੁਹਾਨੂੰ ਕਹਿ ਤਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਦੋ ਦੋ ਤਾਂ ਮੈਂ ਆਪਣੀ ਮਤਲਬ ਜੀਵਨ ਕਾਲ ਦੇ ਵਿੱਚ ਕੰਮ ਵੇਖ ਲਿਆ। ਆਹ ਚੋਣ ਸਾਡੇ ਉੱਥੋਂ ਦੀ ਲੜੀ ਸੀ ਲੁਧਿਆਣੇ ਵਾਲੀ, ਉਹ ਹਰਾ ਕੇ ਗਿਆ, ਇੱਥੋਂ ਦੀ ਵਾਰੀ ਇਹ ਹਰਾ ਗਿਆ। ਇਹ ਮਤ ਸੋਚੋ ਤੁਸੀਂ ਵੀ ਕਾਂਗਰਸ ਚਿੰਤਤ ਨਹੀਂ ਇਸ ਵਿਸ਼ੇ ਨੂੰ ਲੈ ਕੇ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਹੋ ਸਕਦਾ ਕੋਈ ਚੰਗਾ ਪ੍ਰਧਾਨ ਮਿਲ ਜੇ, ਲੇਕਿਨ ਜਦ ਤੱਕ ਕਾਂਗਰਸ ਦੇ ਵਿੱਚ ਇੱਕ ਇਕੱਲਾ ਰਾਜਾ ਵੜਿੰਗ ਨਹੀਂ ਆ, ਹੋਰ ਵੀ ਬਹੁਤ ਬੈਠੇ ਨੇ, ਹੋਰ ਵੀ ਬਹੁਤ ਐਸੇ ਬੈਠੇ ਆ ਜਿਹੜੇ ਸੁਪਨੇ ਵੱਡੇ ਲੈਂਦੇ ਆ, ਲੇਕਿਨ ਬਸ ਉਹਨਾਂ ਦੀ ਜਿਹੜੀ ਆ ਬਦਜ਼ੁਬਾਨੀ ਆ ਜਾਂ ਉਹਨਾਂ ਦੀ ਜਿਹੜੀ ਸੋਚ ਆ, ਖਾਸ ਕਰਕੇ ਸਾਡੇ ਐਸੀ ਸਮਾਜ ਨੂੰ ਲੈ ਕੇ ਨਾ, ਉਹ ਬਹੁਤੀ ਠੀਕ ਨਹੀਂ ਆ। ਉਹ ਉਹ ਸਾਡੇ ਲੀਡਰਾਂ ਦੇ ਮੂੰਹ ਦੇ ਤੇ ਬੇਸ਼ੱਕ ਤਾਰੀਫਾਂ ਕਰਦੇ ਹੋਣ, ਲੇਕਿਨ ਪਿੱਠ ਪਿੱਛੇ ਉਹ ਲੀਡਰਾਂ ਨੂੰ ਵੀ ਮਾੜਾ ਚਾਹੁੰਦੇ ਆ ਤੇ ਸਾਡੇ ਸਮਾਜ ਨੂੰ ਮਾੜਾ ਚਾਹੁੰਦੇ ਆ। ਹੁਣ ਅਸੀਂ ਇਹਨਾਂ ਦੀ ਅੰਦਰਲੀ ਭਾਵਨਾ ਜਿਹੜੀ ਆ ਉਹ ਰੱਬ ਨੇ ਜੱਗ ਜ਼ਾਹਰ ਕਰ ਦਿੱਤੀ ਆ। ਸੋ ਅਸੀਂ ਤਾਂ ਹੁਣ ਇਹਨਾਂ ਲੋਕਾਂ ਨੂੰ ਕਿਤੇ ਵੀ ਜਾਣਗੇ ਤੇ ਸਾਨੂੰ ਤਾਂ ਇਹ ਸਾਡੇ ਵਿਰੋਧੀ ਲੱਗਣਗੇ ਭਾਈ, ਸਿੱਧੀ ਤੇ ਸਪਸ਼ਟ ਗੱਲ ਆ। ਸੋ ਸਾਡੇ ਹੁਣ ਲੋਕ ਸਿਆਣੇ ਹੋ ਗਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਸ ਇਸੇ ਤਰ੍ਹਾਂ ਹੀ ਇਹਨਾਂ ਦੇ ਦੁਆਲੇ ਆਪਾਂ ਹੁੰਦੇ ਰਹਿਣਾ ਮੇਰੇ ਭਰਾ।
ਪਰ ਅਸੀਂ ਦੇਖਿਆ ਭਾਈ ਮਨਦੀਪ ਸਿੰਘ ਕਹਿ ਰਹੇ ਸੀ, ਕਹਿੰਦੇ ਧੱਕਾ ਬਹੁਤ ਹੋਇਆ ਵਾ, ਧੱਕੇਸ਼ਾਹੀ ਬੜੀ ਕੀਤੀ ਗਈ ਹੈ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ? ਦਰਸ਼ਕਾਂ ਨੂੰ ਗੱਲ ਸਾਂਝੀ ਕਰ।
ਦੇਖੋ ਮਨਦੀਪ ਸਿੰਘ ਬੰਦਾ ਜਿਹੜਾ ਸੀ ਨਾ, ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਐਲੀਜੀਬਲ ਨਹੀਂ ਸੀ ਹੈਗਾ, ਐਲੀਜੀਬਲ ਨਹੀਂ ਸੀ ਹੈਗਾ। ਬਸ ਉਹਨੂੰ ਨਾ ਧਰਮ ਦੇ ਜਕਾਰਿਆਂ 'ਚ ਉਲਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਲੈ ਦਿੱਤਾ। ਔਰ ਉਹ ਉਹ ਤੁਸੀਂ ਦੇਖਣ ਦੇ ਵੀਡੀਓ ਵੀ ਵਾਇਰਲ ਹੋਣ ਡੀਆਂ ਵਾ ਵੀ ਉਹ ਸਾਡੀ ਗੱਲ ਨਹੀਂ ਮੰਨਦਾ, ਉਹ ਉਹ ਵੱਖਰਾ ਚੱਲਣ ਦਾ ਵਾ, ਵੱਖਰਾ ਧੜਾ ਬਣਾਉਣ ਦਾ, ਯਾਨੀ ਕਿ ਹੁਣ ਅੰਮ੍ਰਿਤਪਾਲ ਵਰਸਸ ਜਿਹੜਾ ਵਾ ਉਹ ਸੰਨੀ ਬਣ ਗਿਆ, ਅਲੱਗ-ਅਲੱਗ ਕਰਤਾ ਹਨਾ। ਸੋ ਪੰਥ ਦੀਆਂ ਗੱਲਾਂ ਕਰਨ ਵਾਲਿਆਂ ਦੇ ਅੰਦਰ ਵੀ ਕੁੜੱਤਣ, ਇਹ ਇਹ ਤਾਂ ਸਾਡੇ ਸਮਾਜ ਨੂੰ ਤੈਅ ਕਰਨਾ ਚਾਹੁੰਦਾ। ਕਈ ਅੱਜ ਵੀ ਇਹਨਾਂ ਦੇ ਪੁਜਾਰੀ ਬਣੇ ਫਿਰਦੇ ਆ, ਇੰਨਾ ਕੁਝ ਹੋ ਗਿਆ, ਇੰਨਾ ਕੁਝ ਤੁਹਾਡੇ ਵੀਡੀਓ ਕਾਲ ਰਿਕਾਰਡਿੰਗ ਸਭ ਕੁਝ ਸਾਹਮਣੇ ਆ ਰਿਹਾ, ਸਟੈਪ ਬਾਏ ਸਟੈਪ ਸਾਰਾ ਕੁਝ ਸਾਹਮਣੇ, ਪਰ ਅਜੇ ਵੀ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਸਾਡੇ ਉਹ ਲੋਕ ਜਿਹੜੇ ਧਰਮ ਦੇ ਜਕਾਰਿਆਂ 'ਚ ਉਲਝੇ ਹੋਏ ਆ, ਉਹ ਪਤਾ ਨਹੀਂ ਬਾਹਰ ਨਿਕਲਣ ਦਾ ਮਤਲਬ ਨਾ ਹੀਲਾ ਹੀ ਨਹੀਂ ਕਰ ਪਾ ਰਹੇ, ਉਹ ਸਮਝ ਨਹੀਂ ਰਹੇ ਵੀ ਆਪਾਂ ਕਹਿਣਾ ਕੀ ਚਾਹੁੰਦੇ ਆ, ਕਰਨਾ ਕੀ ਚਾਹੁੰਦੇ ਆ ਮੇਰੇ ਭਰਾ। ਸੋ ਇਸ ਕਰਕੇ ਪੰਥ ਦੇ ਨਾਂ 'ਤੇ ਵੋਟਾਂ ਜਿੰਨਾ ਚਿਰ ਲੋਕਾਂ ਨੇ ਪਾਉਣੀਆਂ ਸੀ ਪਾ ਦਿੱਤੀਆਂ, ਠੀਕ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਨਾ ਵੀ ਉਹ ਇੱਕ ਸਮਾਂ ਸੀ, ਇੱਕ ਮਤਲਬ ਨਾ ਲਹਿਰ ਸੀ ਜਿਹੜੀ ਇਮੋਸ਼ਨਲ ਟਾਈਪ ਦੀ, ਜਿਹੜੀ ਚੱਲ ਗਈ ਚੱਲ ਗਈ, ਦੁਬਾਰਾ ਉੱਦਾਂ ਦੀ ਨਹੀਂ ਬਣਦੀ ਹੁੰਦੀ। ਸੋ ਸਰਕਾਰਾਂ ਜਿਹੜੀਆਂ ਵਾ ਉਹ ਆਪਣੀ ਬੜੀ ਪਾਵਰ ਰੱਖਦੀਆਂ ਨੇ ਯਾਰ, ਤੇ ਅਸੀਂ ਆਪਣੀ ਸੂਝ-ਬੂਝ ਦੇ ਤਰੀਕੇ ਦੇ ਨਾਲ ਆਪਣੇ ਭੈਣ ਭਰਾਵਾਂ ਨੂੰ ਕਿਵੇਂ ਜੋੜਨਾ ਵਾ, ਇਹ ਸਾਡੇ ਤੇ ਡਿਪੈਂਡ ਆ। ਧਰਮ ਦੇ ਜਕਾਰੇ ਤੇ ਰਾਸ਼ਨ ਦੇ ਲਾਰੇ, ਮੈਂ ਅਕਸਰ ਹੀ ਗੱਲ ਕਰਦਾ ਹੁੰਦਾ, ਉਹ ਧਰਮ ਦੇ ਜਕਾਰੇ ਇੱਕ ਵਾਰੀ ਜਿਹੜੇ ਗੂੰਜਣੇ ਸੀ ਗੂੰਜ ਗਏ, ਹਨਾ, ਉਹ ਇੱਕ ਵਾਰੀ ਕੋਈ ਬੇਵਕੂਫ ਹਣ, ਦੋ ਵਾਰੀ ਥੋੜ੍ਹਾ ਬਣਦਾ ਕੋਈ। ਇਸ ਕਰਕੇ ਮੇਰੇ ਵੀਰ ਹੁਣ ਤਾਂ ਸਮਾਜ ਨੂੰ ਜਿਹੜਾ ਨਾ ਪੱਬਾਂ ਭਾਰ ਹੋਣਾ ਚਾਹੀਦਾ ਵਾ, ਲੀਡਰ ਚੰਗੇ ਹੋਣੇ ਚਾਹੀਦੇ ਆ ਸਾਡੇ ਭੈਣ ਭਰਾ, ਨੌਜਵਾਨੀ ਚੰਗੀ ਹੋਣੀ ਚਾਹੀਦੀ ਹੈ ਜਿਹੜਾ ਸਾਡੇ ਪੰਜਾਬ ਨੂੰ ਜਿਹੜਾ ਵਾ ਉਹ ਨਵਿਆਂ ਪੈੜਾਂ 'ਤੇ ਲੈ ਕੇ ਜਾ ਸਕੇ। ਔਰ ਰਾਜਨੀਤਿਕ ਪਾਰਟੀਆਂ ਨੂੰ ਵੀ ਚਾਹੀਦਾ ਵਾ ਕਿ ਪੁਰਾਣੇ ਚਿਹਰਿਆਂ ਨੂੰ ਕਿਤੇ ਨਾ ਕਿਤੇ ਪਿਛਾਂਹ ਕੀਤਾ ਜਾਵੇ, ਨਵਿਆਂ ਨੂੰ ਮੌਕਾ ਦਿੱਤਾ ਜਾਵੇ, ਤਾਂ ਜੋ ਪੰਜਾਬ ਦੁਬਾਰਾ ਜਿਹੜਾ ਵਾ ਆਪਾਂ ਮੁੜ ਸੁਰਜੀਤ ਕਰ ਸਕੀਏ।
ਅਸੀਂ ਦੇਖਿਆ ਭਾਈ ਮਨਦੀਪ ਸਿੰਘ ਦਾ ਇੱਕ ਟੀਵੀ ਚੈਨਲ ਤੇ ਇੱਕ ਬਿਆਨ ਆਉਂਦਾ ਵਾ ਵੀ ਜੇਕਰ ਅਸੀਂ ਨਾ ਖੜਦੇ ਤੇ ਅਕਾਲੀ ਦਲ ਜਿੱਤ ਜਾਣਾ ਸੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਹੁਣ ਵੇਖੋ, ਹੁਣ ਇੱਥੇ ਦੋ ਸਵਾਲ ਪੈਦਾ ਹੁੰਦੇ ਆ। ਪਹਿਲਾਂ ਤਾਂ ਇਹਨਾਂ ਨੂੰ ਸਵਾਲ ਇਹ ਪੁੱਛੋ ਵੀ ਅਕਾਲੀ ਦਲ ਪੰਥਕ ਨਹੀਂ? ਹੂੰ ਜੇ ਤੁਸੀਂ ਪੰਥਕ ਹੋ ਤਾਂ ਅਕਾਲੀ ਦਲ ਪੰਥਕ ਕਿਉਂ ਨਹੀਂ? ਅਕਾਲੀ ਦਲ ਦਾ ਇਮੋਸ਼ਨਲ ਜੁੜਿਆ ਹੋਇਆ ਵਾ ਭਾਈ ਸਾਹਿਬ ਜੀ ਲੋਕਾਂ ਦੇ ਨਾਲ, ਲੋਕਾਂ ਦਾ ਜੁੜਿਆ ਅਕਾਲੀ ਦਲ ਦੇ ਨਾਲ। ਪਾਰਟੀਆਂ ਰਾਜਨੀਤਿਕ ਜਿਹੜੀਆਂ ਹੁੰਦੀਆਂ ਨੇ ਉਹ ਸਮੇਂ ਦੇ ਦੌਰਾਨ ਗਲਤੀਆਂ ਵੀ ਕਰਦੀਆਂ ਨੇ ਤੇ ਉਹਨਾਂ ਨੂੰ ਫਿਰ ਰਿਅਲਾਈਜ਼ ਵੀ ਛੇਤੀ ਹੋ ਗਿਆ। ਹੁਣ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਰਿਅਲਾਈਜ਼ ਹੋ ਗਿਆ ਕਿ ਆਪਾਂ ਗੁਨਾਹ ਕਰ ਬੈਠੇ ਹਾਂ, ਤੇ ਉਹ ਕਿਤੇ ਨਾ ਕਿਤੇ ਹੁਣ ਉਹ ਪਛਤਾ ਰਹੇ ਆ। ਤੇ ਦੁਬਾਰਾ ਜਿਸ ਤਰੀਕੇ ਦਾ ਹੁਣ ਵਿਉਂਤਬੰਦੀ ਸਰਕਾਰਾਂ ਸਾਡੇ ਪ੍ਰਤੀ ਕਰ ਰਹੀਆਂ ਨੇ ਜਾਂ ਪੰਜਾਬ ਪ੍ਰਤੀ ਕਰ ਰਹੀਆਂ ਨੇ, ਤਾਂ ਉਹਨਾਂ ਨੂੰ ਇੱਕੋ ਹੀ ਹੱਲ ਇਹੋ ਨਜ਼ਰ ਆਉਂਦਾ ਕਿ ਪੰਥਕ ਪਾਰਟੀ ਹੈ, ਯਾਨੀ ਕਿ ਉਹਨਾਂ ਨੂੰ ਵੀ ਵੋਟ ਪਈ ਆ ਤਾਂ ਪੰਥਕ ਕਰਕੇ ਹੀ ਪਈ ਆ। ਤੇ ਜੇ ਆਪਾਂ ਪੰਥਕ ਹੀ ਅਖਵਾਉਣਾ ਵਾ ਤਾਂ ਮੇਰੇ ਭਾਰ ਗੁਰਬਾਣੀ ਦੀਆਂ ਸਟੇਜਾਂ 'ਤੇ ਆਪਾਂ ਗੁਰਬਾਣੀ ਦੀਆਂ ਪੰਕਤੀਆਂ ਪੜ੍ਹਦਿਆਂ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ, ਤਾਂ ਫਿਰ ਇਕੱਠੇ ਬੈਠੋ ਨਾ ਯਾਰ, ਇੱਕ ਆਪਾਂ ਪਾਰਟੀ ਤਿਆਰ ਕਰ ਲਈਏ। ਪਾਰਟੀਆਂ ਜ਼ਰੂਰ ਤਿਆਰ ਕਰਦੇ ਆ, ਲੇਕਿਨ ਚੌਧਰਾਂ ਆਪੋ ਆਪਣੀਆਂ ਭਾਲਦੇ ਆ, ਉਹ ਚਾਹੇ ਜਿਹੜੀ ਮਰਜ਼ੀ ਪਾਰਟੀ ਹੋਵੇ। ਜਦੋਂ ਹਾਰ ਜਾਂਦੇ ਆ ਤਾਂ ਫਿਰ ਇਹ ਹੋਕਾ ਦਿੰਦੇ ਆ, ਆਪਾਂ ਮਿਲਦੇ ਆ, ਆਪਾਂ ਇਕੱਠੇ ਹੁੰਦੇ ਆ, ਉਹ ਆ ਜੇ ਆ, ਬੜਾ ਕੁਝ ਕਰਦੇ ਆ ਇਹ ਲੋਕਾਂ ਨੂੰ। ਮਤਲਬ ਕਿ ਇਹ ਲੋਕਾਂ ਨੂੰ ਧਰਮ ਦੇ ਲਪੇਟੇ ਦੇ ਵਿੱਚ ਨਾ ਉਹ ਜ਼ਹਿਰ ਦੇਣ ਡੇ ਆ ਜਿਹੜਾ ਅਸੀਂ ਨਹੀਂ ਖਾ ਸਕਦੇ, ਹੋਰ ਜਿਹੜਾ ਮਰਜ਼ੀ ਖਾ ਲੇ ਮੇਰਾ ਭਰਾ।
ਪਰ ਅਸੀਂ ਦੇਖਿਆ ਜਿਵੇਂ ਟੱਕਰ ਕਹਿੰਦੇ ਬੜਾ ਮੁਕਾਬਲਾ ਸੀ ਕਹਿੰਦੇ ਆਮ ਆਦਮੀ ਪਾਰਟੀ ਨਾਲ ਭਾਈ ਮਨਦੀਪ ਸਿੰਘ ਦਾ, ਪਰ ਉਹਨੀ ਟੱਕਰ ਹੋਈ ਨਹੀਂ ਆ, ਲੋਕਾਂ ਨੇ ਇੰਨਾ ਫਤਵਾ ਨਹੀਂ ਦਿੱਤਾ, ਵੀਹ ਹਜ਼ਾਰ ਤੱਕ ਵੋਟ ਪਈ ਆ। ਪਰ ਅਕਾਲੀ ਦਲ ਦੀ ਜਿਹੜੀ ਆ ਕਹਿੰਦੇ ਉਹ ਬੜੀ ਵੱਡੀ ਟੱਕਰ ਰਹੀ ਆ। ਸਭ ਤੋਂ ਪਹਿਲਾਂ ਲੀਡ ਅਕਾਲੀ ਦਲ ਦੀ ਪਹਿਲੇ ਰਾਊਂਡ, ਦੂਜੀ ਰਾਊਂਡ, ਤੀਜੀ ਰਾਊਂਡ ਤੱਕ ਗਈ ਆ। ਉਸ ਤੋਂ ਬਾਅਦ ਜਿਹੜੇ ਆਮ ਆਦਮੀ ਪਾਰਟੀ ਹਰਮੀਤ ਸੰਧੂ ਉਹ ਜਿਹੜੇ ਲੀਡ ਉੱਪਰ ਚਲ ਗਏ ਨੇ। ਦੋਵਾਂ ਦੀ ਟੱਕਰ ਆਪਸ 'ਚ ਬੜੀ ਰਹੀ ਆ ਤੇ ਦੂਜੇ ਨੰਬਰ ਤੇ ਅਕਾਲੀ ਦਲ ਆਏ ਆ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ?
ਦੇਖੋ, ਗੱਲ ਇਸ ਤਰ੍ਹਾਂ ਗਰੇਵਾਲ ਸਾਹਿਬ ਕਿ ਵਧੀਆ ਗੱਲ ਆ ਜੇ ਲੋਕਾਂ ਨੇ ਆਪਣੇ ਸੂਝ-ਬੂਝ ਤਰੀਕੇ ਨਾਲ ਵੋਟ ਪਾਈ ਆ, ਵੋਟ ਤਾਂ ਵੰਡੀ ਗਈ। ਲੇਕਿਨ ਹੁਣ ਜੇ ਆਪਾਂ ਹਰਮੀਤ ਦੀ ਗੱਲ ਕਰੀਏ ਤਾਂ ਉਹ ਪੁਰਾਣਾ ਕੈਂਡੀਡੇਟ ਆ, ਤਿੰਨ ਵਾਰੀ ਬਣ ਚੁੱਕਿਆ, ਉਹਦਾ ਆਪਣਾ ਇੱਕ ਐਕਸਪੀਰੀਅੰਸ ਆ, ਆਪਣੇ ਚਾਰ ਭੈਣ ਭਰਾ ਨਾਲ ਜੁੜੇ ਹੋਏ ਆ। ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਵੀ ਇੱਕ ਚੰਗਾ ਉੱਧਰ ਅਕਸ ਸੀ, ਵਧੀਆ ਰੱਖਿਆ ਸੀ ਉਹਨਾਂ ਨੇ ਆਪਣਾ ਹੋਲਡ ਬਣਾ ਕੇ।
ਮੈਨੂੰ ਇਸ ਖਾਸ ਕੇ ਭਾਈ ਸਾਹਿਬ, ਇਹ ਜਿਹੜੀ ਆ ਹਰਮੀਤ ਸੰਧੂ ਨੂੰ ਵੋਟ ਪਈ ਆ, ਉਹਨਾਂ ਦੇ ਚਿਹਰੇ ਕਰਕੇ ਵੋਟ ਪਈ ਆ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਈ ਆ ਇਹਨਾਂ ਨੂੰ?
ਦੇਖੋ, ਫਿਫਟੀ ਫਿਫਟੀ ਹੈ, ਜੇ ਕੋਈ ਪਾਰਟੀ ਨੇ ਬੜੀ ਸੂਝ-ਬੂਝ ਦੇ ਨਾਲ, ਜੇ ਕੋਈ ਤਰਨਤਾਰਨ ਦੇ ਵਿੱਚੋਂ ਕੈਂਡੀਡੇਟ, ਤੁਹਾਨੂੰ ਕੀ ਲੱਗਦਾ ਹੋਰ ਕੋਈ ਹੋਏਗਾ ਨਹੀਂ ਬੰਦਾ? ਹੋਣਗੇ, ਲੇਕਿਨ ਉਹਨਾਂ ਨੇ ਬੜੇ ਤਰੀਕੇ ਨਾਲ ਵਿਉਂਤਬੰਦੀ ਦੇ ਨਾਲ ਸਰਕਾਰਾਂ ਉਹ ਬੰਦਾ ਚੁਣਦੀਆਂ ਵਾ ਵੀ ਅੱਧਾ ਕੁ ਜ਼ੋਰ ਸਾਡਾ ਲੱਗ ਜੇ, ਅੱਧਾ ਕੁ ਜ਼ੋਰ ਉਹਦਾ ਲੱਗ ਜੇ ਤੇ ਟਿਕਟ ਲੈ ਲਈਏ। ਠੀਕ ਆ, ਥੋੜ੍ਹੀ ਬਹੁਤੀ ਜਿਹੜੀ ਆ ਰਾਜੀ ਵਰਗੇ ਜਿਹੜੀ ਮਾੜੀ ਮੋਟੀ ਕੱਢ ਜਾਂਦੇ ਆ ਚੂਲ, ਥੋੜ੍ਹਾ ਬਹੁਤਾ ਉਹਦਾ ਵੀ ਬੈਨੀਫਿਟ ਚੱਕ ਲੈਂਦੇ ਆ। ਹਾਲਾਂਕਿ ਇਸ ਬਿਆਨ ਦਾ ਬਹੁਤ ਵੱਡੇ ਲੈਵਲ 'ਤੇ ਜਿਹੜਾ ਵਾ, ਜਿੱਥੇ ਲੋਕਾਂ ਨੇ ਵਿਰੋਧ ਕੀਤਾ ਨਾ ਸਾਡੇ ਸਮਾਜ ਨੇ, ਉੱਥੇ ਸਰਕਾਰਾਂ ਨੇ ਮੌਜੂਦਾ ਨੇ ਲਾਹਾ ਵੀ ਲਿਆ ਵਾ, ਵਿਰੋਧੀਆਂ ਪਾਰਟੀਆਂ ਲਾਹਾ ਵੀ ਲਿਆ ਵਾ। ਇਹ ਹੋ ਸਕਦਾ ਹੋ ਸਕਦਾ ਜਿਹੜੀ ਅਕਾਲੀ ਦਲ ਇੱਥੋਂ ਇੱਥੇ ਆ ਗਈ ਆ, ਉਹ ਉਹ ਸਾਡੇ ਸਮਾਜ ਦੇ ਲੋਕ ਅੱਧੇ ਉਧਰ ਟੁੱਟ ਕੇ ਚੱਲੇ, ਅੱਧੇ ਉਧਰ ਚੱਲ ਗਏ ਆ। ਆਹੀ ਕਾਰਨ ਹੋ ਸਕਦਾ ਮੇਰੇ ਭਰਾ।
ਅਸੀਂ ਦੇਖਿਆ ਲੋਕਾਂ ਦਾ ਕਹਿਣਾ ਵੀ ਅਕਾਲੀ ਦਲ ਹਾਰੀ ਨਹੀਂ ਆ, ਅਕਾਲੀ ਦਲ ਦੀ ਜਿੱਤ ਹੋਈ ਆ। ਕਹਿੰਦੇ ਵੀ ਜਿਵੇਂ ਕਿਹਾ ਜਾਂਦਾ ਸੀ ਵੀ ਡਾਇਨਾਸੌਰ ਆਉਣਗੇ, ਇਹ ਇਹ ਗੱਲ ਹੋਈ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ? ਕਹਿੰਦੇ ਡਾਇਨਾਸੌਰ ਆਉਣਗੇ ਚੀਜ਼ ਨੂੰ ਲੈ ਕੇ, ਕਹਿੰਦੇ ਅਕਾਲੀ ਦਲ ਆਊਗਾ, ਇਹਦਾ ਤੁਹਾਡਾ ਕੀ ਕਹਿਣਾ ਹੈ?
ਦੇਖੋ, ਗੱਲ ਇਸ ਤਰ੍ਹਾਂ ਵਾ ਵੀ ਪਹਿਲਾਂ ਤੇ ਇਹ ਦੱਸਣ ਮੈਨੂੰ ਵੀ ਡਾਇਨਾਸੌਰ ਅਸੀਂ ਹੈਗੇ ਆ ਕਿ ਜਾਂ ਗੁਰੂ ਦੇ ਸਿੱਖ ਆ। ਪਹਿਲਾਂ ਤਾਂ ਇਹ ਵੇਖਣ, ਜਦੋਂ ਸਰਕਾਰਾਂ ਤਾਕਤ ਹੁੰਦੀਆਂ ਉਦੋਂ ਖੁਦ ਆਪ ਡਾਇਨਾਸੌਰ ਬਣ ਕੇ ਅੰਗਾਰ ਮੂੰਹ ਦੇ ਵਿੱਚੋਂ ਕੱਢਦੇ ਆ, ਹਨਾ? ਇਹ ਇਹ ਵੇਖਣ ਨਾ, ਕੰਮ ਹੀ ਨਾ ਕਰੋ ਉਹੋ ਜਿਹੇ ਡਾਇਨਾਸੌਰ ਵਾਲੇ ਕੰਮ ਹੀ ਨਾ ਕਰੋ।
ਡਾਇਨਾਸੌਰ ਆਉਣੇ
ਹੁਣ ਤੁਸੀਂ ਆਪਣੇ ਆਪ ਨੂੰ ਡਾਇਨਾਸੌਰ ਆਪ ਵਿਖਾਉਣ ਡੇ ਤੁਸੀਂ। ਇੱਕ ਬੰਨੇ ਆਪਾਂ ਗੁਰੂ ਦੇ ਸਿੱਖ ਹਾਂ, ਦੂਜੇ ਬੰਨੇ ਡਾਇਨਾਸੌਰ ਵਿਖਾਉਣ ਡੇ ਆ। ਬਸ ਇਸੇ ਚ ਹੁਣ ਇੱਕ ਇੱਕ ਬੇਵਕੂਫ ਬੰਦੇ ਨੇ ਕਿਤੇ ਇੱਦਾਂ ਦੀ ਬਣਾ ਕੇ ਪੋਸਟ ਪਾ ਦਿੱਤੀ ਆ, ਉਹ ਬਸ ਮੇਰੇ ਵਰਗਿਆਂ ਨੇ ਉਹ ਸ਼ੇਅਰ ਕਰੀ ਜਾਣਾ ਵਾ। ਉਹੀ ਹਾਲ ਆ, ਸੋਚਣਾ ਨਹੀਂ, ਸਮਝਣਾ ਨਹੀਂ ਆਪਾਂ, ਹਨਾ? ਸੋ ਮੇਰੇ ਖਿਆਲ ਦੇ ਨਾਲ ਇੱਕ ਦੂਜੇ ਦੇ ਮਨਾਂ ਦੇ ਵਿੱਚ, ਪਿੰਡਾਂ 'ਚ ਕਲੇਸ਼, ਪਿੰਡਾਂ ਦੇ ਵਿੱਚ ਪਾੜ, ਸਾਰਾ ਕੁਝ ਇਹ ਪਾੜ, ਇਹਦੇ ਪਿੱਛੇ ਰਾਜਨੀਤਿਕ ਪਾਰਟੀਆਂ ਦੇ ਮੋਢੀ ਹੀ ਮੇਰੇ ਭਰਾ ਹੈਗੇ ਨੇ। ਨਹੀਂ ਤਾਂ ਅੱਜ ਤੋਂ ਜਦੋਂ ਛੋਟੇ ਛੋਟੇ ਹੁੰਦੇ ਸੀ, ਅੱਜ ਤੋਂ ਵੀਹ ਸਾਲ ਪਿੱਛੇ ਚੱਲ ਜਾਈਏ ਤੇ ਇਹ ਹਾਲਾਤ ਨਹੀਂ ਸੀ ਯਾਰ। ਵੋਟਾਂ ਉਦੋਂ ਵੀ ਪੈਂਦੀਆਂ ਸੀ, ਜੈਕਾਰੇ ਉਦੋਂ ਵੀ ਲੱਗਦੇ ਸੀ, ਸ਼ਰਾਬਾਂ ਉਦੋਂ ਵੀ ਸਾਡੇ ਬਜ਼ੁਰਗ ਪੀਂਦੇ ਸੀ, ਪਰ ਆਹ ਜਿਹੜਾ ਕੰਜਰਕੜੀ ਅੱਜ ਕੱਲ੍ਹ ਆ ਨਾ ਪੰਜਾਬ ਦੇ ਵਿੱਚ, ਇਹ ਬਹੁਤ ਘੱਟ ਸੀ, ਹੁਣ ਜ਼ਿਆਦਾ ਹੋ ਗਿਆ। ਹੁਣ ਤਾਂ ਯਾਰ ਗੋਲੀਆਂ ਤੱਕ ਚੱਲ ਜਾਂਦੀਆਂ ਨੇ, ਉਦੋਂ ਨਹੀਂ ਇਹ ਕੰਮ ਹੁੰਦਾ ਸੀ। ਮੇਰੇ ਖਿਆਲ ਨਾਲ ਸਾਡੇ ਬਜ਼ੁਰਗ ਦੱਸਦੇ ਹੁੰਦੇ ਆ ਵੀ ਉਦੋਂ ਇੱਕ ਦੂਜੇ ਨੂੰ ਅਸੀਂ ਸਗੋਂ ਟਿਚਕਰਾਂ ਦੇ ਨਾਲ ਕਰਦੇ ਹੁੰਦੇ ਸੀ ਤੇ ਬਾਅਦ ਵਿੱਚ ਵੋਟਾਂ ਤੋਂ ਬਾਅਦ ਫਿਰ ਸਾਰੇ ਫਿਰ ਇੱਕ ਦੂਜੇ ਨੂੰ ਦਵਾਈ ਦੇ ਇਕੱਠੇ ਹੁੰਦੇ ਸੀ, ਪਿੰਡਾਂ ਸੱਥਾਂ ਇਕੱਠੀਆਂ ਹੁੰਦੀਆਂ ਸੀ। ਕਿਤੇ ਨਾ ਕਿਤੇ ਇਹ ਚੀਜ਼ ਤੇ ਸਾਨੂੰ ਦੁਬਾਰਾ ਫੇਰ ਕਿਤੇ ਨਾ ਫੋਕਸ ਕਰਨਾ ਚਾਹੀਦਾ। ਲੀਡਰਾਂ ਨੇ ਪਾੜ ਕੇ ਆਪਣੀਆਂ ਪਾਰਟੀਆਂ ਬਣਾ ਕੇ ਉੱਤੇ ਫੇਰ ਪ੍ਰਸ਼ਾ ਪ੍ਰਸ਼ਾਦੇ ਪਾਣੀ ਇਕੱਠੇ ਛਕਣੇ ਹੁੰਦੇ ਆ। ਅਸੀਂ ਡੰਡੇ ਆਪਣੇ ਹੁੰਦੇ ਆ ਤੇ ਝੰਡੇ ਉਹਨਾਂ ਦੇ, ਤੇ ਇੱਕ ਦੂਜੇ ਸਿਰ ਪਾੜਨ ਦੇ ਭਰਾ।
ਪਰ ਕੀ ਲੱਗਦਾ ਕੀ ਹੈ, ਕਿਉਂ ਰਾਜਨੀਤੀ ਇਸ ਤਰ੍ਹਾਂ ਦੀ ਗੰਦੀ ਹੋ ਗਈ ਆ? ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਇਹਨਾਂ ਦਾ ਆਪਸ 'ਚ ਖਾਣਾ ਪੀਣੀ ਇਕੱਠਾ ਵਾ, ਆਪਸ 'ਚ ਵਿਆਹ ਸ਼ਾਦੀ ਇਕੱਠੀ ਆ, ਆਪਸ 'ਚ ਦੁੱਖ ਸਾਂਝਾ ਕਰਦੇ ਨੇ, ਵੀ ਜਿਹੜੇ ਥੱਲੇ ਵੋਟਰ ਹੁੰਦੇ ਨੇ ਉਹ ਆਪਸ 'ਚ ਕਿਉਂ ਲੜ ਲੜ ਕੇ ਮਰਦੇ ਨੇ? ਉਹ ਕਿਉਂ ਆਪਣੇ ਨੂੰ ਪਾਰਟੀਆਂ 'ਚ ਬੱਝੇ ਹੋਏ ਨੇ ਉਹ?
ਦੇਖੋ, ਮੇਰੇ ਮੈਂ ਕਹਿਣਾ ਚਾਹੁੰਦਾ ਵਾਂ ਵੀ ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਨਾ ਸੂਝ-ਬੂਝਤਾ ਦੀ ਕਮੀ ਆ, ਸੂਝ-ਬੂਝਤਾ ਦੀ ਕਮੀ ਆ। ਇਹ ਤਾਂ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਯਾਰ ਤੁਸੀਂ ਜਦ ਵੋਟਾਂ ਜਦ ਤੱਕ ਹੁੰਦੀਆਂ ਨਾ ਤਦ ਤੱਕ ਅਸੀਂ ਇੱਕ ਦੂਜੇ ਦੇ ਵਿਰੋਧੀ ਹਾਂ, ਕਿਉਂਕਿ ਇਹ ਆਪਣੀ ਚੋਇਸ ਆ ਕਿ ਮੈਂ ਕਿਹਨੂੰ ਵੋਟ ਪਾਉਣੀ, ਕਿਹਨੂੰ ਪਾਉਣੀ ਆ। ਇਹਦੇ 'ਚ ਕੋਈ ਕਿਸੇ 'ਤੇ ਕੋਈ ਮਤਲਬ ਪ੍ਰੈਸ਼ਰਾਈਜ਼ ਨਹੀਂ ਕਰ ਸਕਦਾ।
ਹਾਂ, ਵੋਟਾਂ ਤੋਂ ਬਾਅਦ ਆਪਾਂ ਕਿਵੇਂ ਰਹਿਣਾ, ਵੋਟਾਂ ਕਿਵੇਂ ਨਿਭਾਉਣੀਆਂ ਵਾ, ਇਹ ਹਰ ਇੱਕ ਪਿੰਡ ਦੀ ਸੱਥ ਨੇ ਤੈਅ ਕਰਨਾ ਹੁੰਦਾ। ਸੋ ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਵੀਰ, ਤੁਸੀਂ ਕਮ ਸੇ ਕਮ ਭਾਈਚਾਰਕ ਸਾਂਝ ਨੂੰ ਜਿਹੜਾ ਵਾ ਉਹ ਪਹਿਲ ਦਿਓ। ਇਹ ਕੰਮ ਨਾ ਐਸੇ ਕਰੋ ਵੀ ਅਸੀਂ ਮਤਲਬ ਗੁਨਾਹਗਾਰ ਅਸੀਂ ਬਣ ਜਾਈਏ ਤੇ ਉਹ ਫੇਰ ਨਜ਼ਾਰੇ ਲੈਣ ਮੇਰੇ ਭਰਾ।
ਮੈਨੂੰ ਦੱਸੋ ਭਾਈ ਦਵਿੰਦਰ ਸਿੰਘ ਜੀ, ਖਾਸ ਕਰਕੇ ਜਿਹੜਾ ਰਾਜਾ ਵੜਿੰਗ ਦੇ ਪ੍ਰਧਾਨ ਤੇ ਪਰਚਾ ਦਰਜ ਹੋਇਆ ਸੀ ਐਸਸੀ ਐਕਟ ਦਾ, ਉਹਦਾ ਕੀ ਬਣਿਆ ਵਾ? ਹਜੇ ਤੱਕ ਤੇ ਉਹ ਨਾ ਤੇ ਪ੍ਰਧਾਨ ਸਾਹਿਬ ਕੋ ਪੇਸ਼ ਹੋਏ ਨੇ, ਗੜੀ ਸਾਹਿਬ ਕੋ, ਤੇ ਨਾ ਹਜੇ ਕੋਈ ਕਾਰਵਾਈ ਹੋਈ ਆ। ਕਿਸ ਤਰ੍ਹਾਂ ਦੇ ਦੇ ਚੀਜ਼ ਨੂੰ, ਐਸਸੀ ਐਕਟ ਦਾ ਕਿੱਡਾ ਕੁ ਵੱਡਾ ਪਰਚਾ ਦਰਜ ਹੁੰਦਾ ਵਾ? ਜੇਕਰ ਆਮ ਬੰਦੇ ਤੇ ਹੁੰਦਾ ਤੇ ਉਹਦੀ ਕਿੰਨੀ ਸਜ਼ਾ ਹੁੰਦੀ ਹੈ, ਕਿ ਜਾਂ ਲੀਡਰਾਂ ਵਾਸਤੇ ਕੋਈ ਸਪੈਸ਼ਲ ਹੁੰਦਾ ਵਾ ਵੱਡਿਆਂ ਵਾਸਤੇ, ਕਿ ਜਾਂ ਸੇਮ ਹੀ ਧਾਰਾ ਸਾਰਿਆਂ ਵਾਸਤੇ ਬਰਾਬਰ?
ਨਹੀਂ, ਕਾਨੂੰਨ ਸਭ ਵਾਸਤੇ ਇੱਕੋ ਜਿਹਾ ਗਰੇਵਾਲ ਸਾਹਿਬ, ਉਹਦੇ ਵਿੱਚ ਨਹੀਂ। ਜੇ ਐਸਸੀ ਐਕਟ ਦਾ ਉੱਥੇ ਪਰਚਾ ਦਰਜ ਹੋਇਆ ਤਾਂ ਇਹ ਜ਼ਿੰਮੇਵਾਰੀ ਹੁਣ ਪ੍ਰਸ਼ਾਸਨ ਦੀ ਬਣਦੀ ਹੈ ਕਿ ਆਮ ਬੰਦੇ ਨੂੰ ਤੁਸੀਂ ਮਿੰਟ ਤੋਂ ਪਹਿਲਾਂ ਕਾਲਰੋਂ ਫੜ ਕੇ ਅੰਦਰ ਵਾੜਦੇ ਜੇ, ਤੇ ਹੁਣ ਕੀ ਗੱਲ ਇਹਨੂੰ ਕਿਉਂ ਨਹੀਂ? ਸਵਾਲ ਪੈਦਾ ਪ੍ਰਸ਼ਾਸਨ ਤੇ ਹੁੰਦਾ। ਪ੍ਰਸ਼ਾਸਨ ਜਵਾਬਦੇਹੀ ਆ, ਸਰਕਾਰ ਜਵਾਬਦੇਹੀ ਆ। ਜਿਹੜੀ ਸਰਕਾਰ ਨੇ ਇਹਨੂੰ ਬੜੇ ਵੱਡੇ ਲੈਵਲ ਤੇ ਬੂਸਟ ਕੀਤਾ ਵਾ, ਉਹ ਸਰਕਾਰ ਦਵੇ ਜਵਾਬ ਨਾ ਦਵੇ, ਇਹਨਾਂ ਨੂੰ ਕਰਕੇ ਦਿਖਾਉਣ। ਹਾਂ, ਅਸੀਂ ਤਾਂ ਜੇਕਰ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਸਾਡਾ ਸਮਾਜ ਅਜੇ ਤੱਕ ਵੀ ਇਹ ਬਣਿਆ ਹੋਇਆ ਆਪਣੀ ਅਜੇ ਤੇ ਅੜਿਆ ਹੋਇਆ ਕਿ ਇਹਦੀ ਗ੍ਰਿਫਤਾਰੀ ਹੋਵੇ। ਜੇ ਐਸਸੀ ਐਕਟ ਲੱਗਾ ਤੇ ਨਹੀਂ ਹੁੰਦਾ ਤਾਂ ਫਿਰ ਮੁਰਦਾਬਾਦ ਜਿੰਦਾਬਾਦ ਇਹ ਸਰਕਾਰ ਦਾ ਵੀ ਹੋਊਗਾ ਪਊ।
ਪਰ ਅਸੀਂ ਦੇਖਿਆ ਹਮੇਸ਼ਾ ਗੜੀ ਸਾਹਿਬ ਕੋ, ਐਸਸੀ ਪ੍ਰਧਾਨ ਸਾਹਿਬ ਕੋ, ਹਰ ਕੋਈ ਚੇਅਰਮੈਨ ਸਾਹਿਬ ਕੋ ਪੇਸ਼ ਹੁੰਦਾ ਕਿ ਆਪਣੀ ਦੁੱਖ ਦੱਸਦਾ ਜਾਂ ਆਪਣੀ ਤਕਲੀਫ ਦੱਸਦਾ, ਪਰ ਅਸੀਂ ਦੇਖਿਆ ਨਾ ਤੇ ਰਾਜਾ ਵੜਿੰਗ ਸਾਹਿਬ ਉੱਥੇ ਪਹੁੰਚੇ ਨੇ, ਨਾ ਤੇ ਉੱਥੇ ਪੇਸ਼ ਹੋ ਕੇ ਆਪਣੀ ਮੁਸ਼ਕਲਾਂ ਦੱਸੀਆਂ ਵਾ ਵੀ ਕੀ ਗੱਲ ਹੋਈ ਆ ਜਾਂ ਮੇਰੇ ਕੋਲ ਗਲਤੀ ਹੋਈ ਆ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ। ਕੀ ਲੱਗਦਾ ਨਹੀਂ ਸੀ ਉਹਨਾਂ ਨੂੰ ਪੇਸ਼ ਹੋਣਾ ਚਾਹੀਦਾ ਸੀ ਉੱਥੇ?
ਮੈਂ ਸਮਝਦਾ ਵਾਂ ਵੀ ਇਕੱਲਾ ਜਸਬੀਰ ਸਿੰਘ ਗੜੀ ਇਸ ਵੇਲੇ ਗੜੀ ਨਹੀਂ ਆ, ਉਹ ਰਾਜੇ ਵੜਿੰਗ ਵਾਸਤੇ ਦੁੱਖ ਦੀ ਘੜੀ ਆ ਤੇ ਘੜੀ ਨੇ ਆਪਣੇ ਮੁਤਾਬਕ ਹੀ ਸੂਈਆਂ ਘੁਮਾਉਣੀਆਂ। ਤਾਂ ਜਿੱਥੇ ਤੱਕ ਆਪਾਂ ਗੜੀ ਦੀ ਗੱਲ ਕਰਦੇ ਹਾਂ, ਸੂਝ-ਬੂਝ ਤਾਂ ਰੱਖਦਾ, ਪੁਰਾਣਾ ਐਕਸਪੀਰੀਅੰਸ ਵੀ ਰੱਖਦਾ, ਕੋਈ ਨਾ ਕੋਈ ਤਾਂ ਵਿਉਂਤਬੰਦੀ ਬਣਾਈ ਹੋਏਗੀ। ਐਦਾਂ ਨਹੀਂ ਹੋ ਸਕਦਾ ਕਿ ਰਾਜਾ ਜਿਹੜਾ ਵਾ ਉਹ ਬਚ ਕੇ ਨਿਕਲ ਜੇ, ਇਹ ਬਾਜ ਵਾਲਾ ਪੰਜਾ ਹੀ ਆ। ਸਮਾਜ ਸਾਡਾ ਬਹੁਤ ਇਸ ਵੇਲੇ ਫੁਰਤੀਲਾ ਹੈ, ਨੀਤ ਸਾਧ ਵਾਲੀ ਆ, ਅੱਖ ਬਾਜ ਵਾਲੀ ਆ ਸਾਡੇ ਸਮਾਜ ਦੀ। ਚਿੰਤਾ ਦਾ ਵਿਸ਼ਾ ਵਾ, ਆਉਣ ਵਾਲੇ ਸਮੇਂ ਦੇ ਵਿੱਚ ਗ੍ਰਿਫਤਾਰੀ ਦੀ ਹੋਣੀ ਹੀ ਹੋਣੀ ਹੈ, ਪ੍ਰਸ਼ਾਸਨ ਨੂੰ ਕਰਨੀ ਹੀ ਪੈਣੀ ਹੈ। ਇਹ ਜਿਹੜੀ ਆ ਇਹ ਕਾਨੂੰਨੀ ਪ੍ਰਕਿਰਿਆ ਨਾ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨੂੰ ਕਰਨੀ ਹੀ ਪੈਣੀ ਹੈ। ਔਰ ਜਦ ਨਹੀਂ ਕਰਦੇ ਤਾਂ ਗੜੀ ਦੀ ਲਿਮਿਟੇਸ਼ਨ ਬਹੁਤ ਛੋਟੀ ਹੈ, ਸਮਾਜ ਦੀ ਬਹੁਤ ਵੱਡੀ ਹੈ। ਸਮਾਜ ਨੇ ਫਿਰ ਸਭ ਨੂੰ ਲਪੇਟੇ 'ਚ ਲੈ ਲੈਣਾ ਮੇਰੇ ਵੀਰ।
ਪਰ ਕੀ ਲੱਗਦਾ ਨਹੀਂ ਜਿਵੇਂ ਪਰਚਾ ਦਰਜ ਹੋ ਗਿਆ ਸੀ, ਪੁਲਿਸ ਨੂੰ ਕਾਰਵਾਈ ਪਾਉਣੀ ਚਾਹੀਦੀ ਸੀ? ਹਜੇ ਤੱਕ ਪਹਿਲਾਂ ਵੋਟਾਂ ਦੀ ਗੱਲ ਕੀਤੀ ਗਈ ਵੀ ਵੋਟਾਂ ਪਹਿਲਾਂ ਤੋਂ ਉਸ ਤੋਂ ਬਾਅਦ ਪੇਸ਼ ਹੋਵਾਂਗੇ, ਹੁਣ ਤੇ ਵੋਟਾਂ ਵੀ ਪੈ ਗਈਆਂ, ਰਿਜ਼ਲਟ ਵੀ ਆ ਗਿਆ, ਨਾ ਤੇ ਉੱਥੇ ਪੇਸ਼ ਹੋਏ ਨੇ, ਨਾ ਹੀ ਕੋਈ ਕਾਰਵਾਈ ਹੋਈ ਹੈ।
ਦੇਖੋ, ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਇਹ ਤਾਂ ਪ੍ਰਸ਼ਾਸਨ ਦਾ ਕੰਮ ਆ, ਪ੍ਰਸ਼ਾਸਨ ਨੇ ਕਰਨਾ, ਠੀਕ ਆ ਜੀ, ਤੇ ਅਸੀਂ ਆਪਣਾ ਕੰਮ ਕਰਨਾ।
ਦੋ ਚਾਰ ਦਿਨ ਹਫ਼ਤੇ ਦਾ ਟਾਈਮ ਦੇਖਦੇ ਆ, ਜੇਕਰ ਨਹੀਂ ਕਰਦੇ ਤਾਂ ਮੇਰੇ ਵੀਰ ਚੌਂਕ ਵੀ ਜਾਮ ਹੋਣੇ ਆ, ਪੁਤਲੇ ਵੀ ਫੂਕੇ ਜਾਣੇ ਆ, ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਵੀ ਲੱਗਣੇ ਆ।
ਅਸੀਂ ਦੇਖਿਆ ਹਜੇ ਵੀ ਲੋਕਾਂ ਦੇ ਮਨਾਂ ਵਿੱਚ ਖਾਸ ਕਰਕੇ ਰੋਸ ਹੈਗਾ ਵਾ, ਹਜੇ ਵੀ ਐਸੀ ਭਾਈਚਾਰੇ 'ਚ ਇਸ ਚੀਜ਼ ਦਾ ਦੁੱਖ ਵੀ ਹੈਗਾ ਵੀ ਸਾਡੇ ਸਮਾਜ ਨੂੰ, ਸਾਡੇ ਲੋਕਾਂ ਨੂੰ ਇੰਨਾ ਕੁਛ ਬੋਲਿਆ ਗਿਆ, ਫਿਰ ਇੱਕ ਇੱਕ ਗਲਤੀ ਨਹੀਂ ਕੀਤੀ ਗਈਆਂ, ਕਈ ਕਈ ਗਲਤੀ ਕੀਤੀ ਗਈਆਂ। ਤੁਸੀਂ ਦੇਖਿਆ ਕਿ ਰਾਜਾ ਵੜਿੰਗ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਕਿਸੇ ਬੱਚਿਆਂ ਦੇ ਸਿਰਾਂ ਦੇ ਜੂੜੇ ਫੜ ਕੇ ਪੂੰ ਪੂੰ ਦੀ ਆਵਾਜ਼ ਉਹਨੂੰ ਕਿਹਾ ਆਪ ਕੱਢਿਆ ਗਿਆ, ਉਸ ਨੂੰ ਲੈ ਕੇ ਬੜਾ ਵਿਰੋਧ ਕੀਤਾ ਗਿਆ ਵੀ ਯਾਰ ਸਾਡੇ ਸਿੱਖਾਂ ਦਾ ਜਿਹੜਾ ਸਿੱਖੀ ਦਾ ਮਾਣ ਹੁੰਦਾ ਵਾ, ਸਾਡਾ ਸਿੱਖ ਸਾਡਾ ਜੂੜਾ ਹੁੰਦਾ, ਉਸ ਨੂੰ ਜਿਹੜਾ ਕੀਤਾ ਗਿਆ, ਉਸ ਨੂੰ ਲੈ ਕੇ ਵੀ ਬੜਾ ਵਿਰੋਧ ਹੋਇਆ ਗੱਲ ਦਾ।
ਦੇਖੋ ਗੱਲ ਇਸ ਤਰ੍ਹਾਂ ਵਾ ਵੀ ਮੈਂ ਤੇ ਤੁਹਾਨੂੰ ਕਿਹਾ ਵੀ ਜਿੱਥੇ ਵੀ ਇੱਕ ਕਮਲਾ ਉਹਨੂੰ ਸਮਝਾਵੇ ਵਿਹੜਾ, ਤੇ ਜਿੱਥੇ ਵਿਹੜਾ ਹੋਵੇ ਕਮਲਾ ਉਹਨੂੰ ਸਮਝਾਵੇ ਕਿਹੜਾ। ਇਹਨਾਂ ਦੇ ਵਿੱਚ ਇਹਨਾਂ ਦੇ ਵਿਹੜੇ ਦੇ ਵਿੱਚ ਬਹੁਤ ਕਮਲੇ ਆ, ਉਹਨਾਂ ਕਮਲਿਆਂ ਵਿੱਚੋਂ ਇੱਕ ਇਹ ਆ। ਇੱਕ ਇਹਦਾ ਸਿਲਸਿਲਾ ਜੇ ਠੰਡਾ ਨਹੀਂ ਪੈਂਦਾ, ਦੂਜਾ ਫਿਰ ਕਰ ਲੈਂਦਾ। ਕਾਂਗਰਸ ਤਾਂ ਮੇਰੇ ਖਿਆਲ ਨਾਲ ਗਲਤੀਆਂ ਦੀ ਪੁਤਲੇ ਆ ਇਹਨਾਂ ਦੀ ਪਾਰਟੀ ਦੇ ਵਿੱਚ ਨਾ। ਕੁਝ ਸੱਜਣ ਇਹੋ ਜਿਹੇ, ਸਾਰੇ ਨਹੀਂ ਆਪਾਂ ਕਹਿ ਸਕਦੇ, ਕੁਝ ਸੱਜਣ ਇਹੋ ਜਿਹੇ ਜਿਹੜੇ ਗਲਤੀਆਂ ਤੇ ਗਲਤੀਆਂ ਕਰਦੇ ਆ, ਸੋ ਇਹਨਾਂ ਨੂੰ ਭੁਗਤਣ, ਉਹਦੇ ਤੇ ਵੀ ਐਕਸ਼ਨ ਲੈ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਇੱਕ ਇਹਨਾਂ ਨੇ ਫੋਟੋ ਵਾਲਾ ਰੌਲਾ ਪਾ ਕੇ ਬੈਠੇ ਸੀ, ਉਹਦਾ ਵੀ ਜਵਾਬ ਦੇਣਾ ਪੈਣਾ ਇਹਨਾਂ ਨੂੰ।
ਪਰ ਕੀ ਲੱਗਦਾ ਨਹੀਂ ਹੈ ਬੰਦਾ ਇੱਕ ਵਾਰੀ ਗਲਤੀ ਕਰਦਾ, ਬਾਰ-ਬਾਰ ਗਲਤੀਆਂ ਕਰਨਾ, ਕੀ ਲੱਗਦਾ ਵੀ ਬੰਦਾ ਸੂਝਵਾਨ ਹੋਵੇ, ਇੱਕ ਬੰਦਾ ਪ੍ਰਧਾਨ ਹੋਵੇ, ਇਸ ਤਰ੍ਹਾਂ ਦੀਆਂ ਗਲਤੀਆਂ ਕਰਨਾ ਕਿੰਨਾ ਕੁ ਜਾਇਜ਼ ਆ? ਕੀ ਲੱਗਦਾ ਪ੍ਰਧਾਨ ਬਣਾਇਆ ਵਾ, ਗਲਤੀਆਂ ਜਾਣ ਕੇ ਕਰਦਾ ਪਬਲਿਸਿਟੀ ਲੈਣ ਵਾਸਤੇ ਜਾਂ ਸ਼ੋਹਰਤ ਲੈਣ ਵਾਸਤੇ, ਜਾਂ ਕੀ ਕਾਰਨ ਕੀ ਹੈ ਜੀ ਦਾ?
ਉਹ ਗਲਤੀਆਂ ਦਾ ਇਹ ਮੇਰੇ ਖਿਆਲ ਨਾਲ ਗਲਤੀਆਂ ਦਾ ਪ੍ਰਧਾਨ ਆ, ਇਹ ਗਲਤੀਆਂ ਦਾ ਪ੍ਰਧਾਨ ਆ। ਗਲਤੀਆਂ ਆਪ ਨਹੀਂ ਕਰਦਾ, ਗਲਤੀਆਂ ਤੇ ਕੋ ਹੋ ਜਾਂਦੀਆਂ ਨੇ, ਗਲਤੀਆਂ ਇਹ ਆਪ ਕਰਦਾ। ਇਸ ਕਰਕੇ ਮੇਰੇ ਖਿਆਲ ਦੇ ਨਾਲ ਤੁਸੀਂ ਤਿਆਰ ਬਰ ਤਿਆਰ ਹੋ ਬਾਈਟ ਕਰਨ ਲਈ। ਕਾਂਗਰਸ ਇੱਕ ਤੁਹਾਨੂੰ ਨਵਾਂ ਪ੍ਰਧਾਨ ਮੇਰੇ ਖਿਆਲ ਨਾਲ ਦੇਗੀ, ਕਿਉਂਕਿ ਇਹਦੀਆਂ ਗਲਤੀਆਂ ਦਾ ਮੇਰੇ ਖਿਆਲ ਨਾਲ ਖਾਤਾ ਜਿਹੜਾ ਵਾ ਉਹ ਕਲੀਨ ਹੋ ਚੁੱਕਾ, ਭਰ ਚੁੱਕਾ, ਕਾਪੀਆਂ ਨੇ ਬਥੇਰੀਆਂ ਕਾਲੀਆਂ ਕਰ ਲਈਆਂ ਗਲਤੀਆਂ ਕਰ ਕਰਕੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਕਿਹਨੂੰ ਪ੍ਰਧਾਨ ਪ੍ਰਧਾਨਗੀ ਦਿੰਦੀ ਆ ਪੰਜਾਬ ਦੇ ਵਿੱਚ, ਇਹ ਦੇਖਣ ਲਾਇਕ ਹੋਏਗਾ ਮੇਰਾ ਭਰਾ।
ਪਰ ਮੈਨੂੰ ਦੱਸੋ ਵੀ ਖਾਸ ਕਰਕੇ ਹੁਣ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਦੇ ਮਨਾਂ 'ਚ ਹਜੇ ਵੀ ਰੋਸ ਹੈ, ਖਾਸ ਕਰਕੇ ਭਾਈ ਸਰਦਾਰ ਜਿਹੜੇ ਬੂਟਾ ਸਿੰਘ ਨੇ, ਉਹਨਾਂ ਦੇ ਪਰਿਵਾਰ 'ਚ ਹਜੇ ਵੀ ਇਸ ਚੀਜ਼ ਦਾ ਲੈ ਕੇ ਰੰਜਿਸ਼ ਹੈਗੀ ਹੈ, ਦੁੱਖ ਹੈਗਾ ਵੀ ਯਾਰ ਪਰਚਾ ਤੇ ਦਰਜ ਹੋ ਗਿਆ ਪਰ ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ ਇਸ ਚੀਜ਼ ਨੂੰ ਲੈ ਕੇ।
ਦੇਖੋ ਉਹਨਾਂ ਦੇ ਬੱਚੇ ਵੀ ਰਾਜਨੀਤੀ ਨਾਲ ਜੁੜੇ ਹੋਏ ਆ ਤੇ ਉਹਨਾਂ ਦੇ ਬੱਚੇ ਸੂਝ-ਬੂਝ ਰੱਖਦੇ ਆ। ਉਹਨਾਂ ਦੀ ਬੇਟੀ ਜਿਹੜੀ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਲਾਇਰ ਆ ਔਰ ਕਾਨੂੰਨੀ ਦਾ ਪੱਖ ਚੰਗੀ ਤਰ੍ਹਾਂ ਜਾਣਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਰਾਜੇ ਦੀਆਂ ਮੁਸ਼ਕਲਾਂ ਵੱਧ ਸਕਦੀਆਂ। ਸਮਾਜ ਜਿੱਥੇ ਵੀ ਜਾਏਗਾ ਸਮਾਜ ਨੂੰ ਪੁੱਛੇਗਾ ਜ਼ਰੂਰ। ਐਸੀ ਸਮਾਜ ਦੇ ਲੀਡਰਾਂ ਨੇ ਵੀ ਬਹੁਤੀ ਸਮਾਜ ਨਾਲ ਚੰਗੀ ਨਹੀਂ ਕੀਤੀ, ਚਾਹੇ ਚੰਨੀ ਆ, ਚਾਹੇ ਉਹ ਰਾਜਾ ਰਾਜ ਰਾਜਕੁਮਾਰ ਵੇਰਕਾ ਹੈ, ਚਾਹੇ ਉਹ ਡੈਨੀ ਆ, ਚਾਹੇ ਉਹ ਕੁਲਦੀਪ ਸਿੰਘ ਵੈਦ ਆ, ਹੋਰ ਵੀ ਜਿੰਨੇ ਵੀ ਐਸੀ ਸਮਾਜ ਨਾਲ ਜੁੜੇ ਹੋਏ, ਉਹਨਾਂ ਨੇ ਪੱਖ ਜਿਹੜਾ ਵਾ ਆਪਣੀ ਪਾਰਟੀ ਦਾ ਹੀ ਪੂਰਿਆ, ਸਮਾਜ ਦਾ ਪੱਖ ਨਹੀਂ ਪੂਰਿਆ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪੁੱਛੇ ਨਾ ਪੁੱਛੇ, ਜਿੱਦਣ ਕਿਤੇ ਚਰਨਜੀਤ ਸਿੰਘ ਚੰਨੀ ਕਿਸੇ ਪਿੰਡ ਦੇ ਵਿੱਚ, ਕਿਸੇ ਸੱਥ ਦੇ ਵਿੱਚ ਕਿਤੇ ਲੋਕਾਂ ਨੂੰ ਸੰਬੋਧਨ ਕਰੇਗਾ ਨਾ, ਤਾਂ ਮਾੜੀ ਕਿਸਮਤ ਨਾਲ ਦਵਿੰਦਰ ਸਿੰਘ ਉੱਥੇ ਹੋ ਗਿਆ, ਤਾਂ ਗੁਰੂ ਗੁਰੂ ਸਾਹਿਬ ਦੀ ਕਸਮ ਆ, ਮੈਂ ਅੱਖਾਂ 'ਚ ਅੱਖਾਂ ਪਾ ਕੇ ਉਹ ਬੰਦੇ ਨੂੰ ਜਵਾਬ ਜ਼ਰੂਰ ਪੁੱਛੂੰਗਾ ਕਿ ਸੱਜਣਾ ਸਮਾਜ ਲਈ ਕੀ ਕੀਤਾ ਤੇ ਸਮਾਜ ਨਾਲ ਕਿੱਥੇ ਖੜਿਆ ਭਰਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਦੀ ਭਾਈ ਦਵਿੰਦਰ ਸਿੰਘ ਖਾਲਸਾ, ਜਿਹੜੇ ਕਿ ਸੰਤ ਸਿਪਾਹੀ ਦੇ ਆਗੂ ਨੇ। ਅੱਜ ਬੜੀ ਚਰਚਾ ਉੱਤੇ ਗੱਲਬਾਤ ਕੀਤੀ, ਜਿਹੜਾ ਕਿ ਅਹਿਮ ਚਰਚਾ ਸੀ ਜਿਹੜਾ ਕਿ ਜਿਮਨੀ ਚੋਣ ਦਾ, ਅਤੇ ਉੱਥੇ ਹੀ ਨਾਲ ਰਾਜਾ ਵੜਿੰਗ ਦੇ ਉੱਤੇ ਵੀ ਗੱਲਬਾਤ ਕੀਤੀ ਵੀ ਉਹਨਾਂ ਨੇ ਜਿਹੜੀ ਗਲਤੀਆਂ ਕੀਤੀਆਂ ਨੇ, ਐਸਸੀ ਭਾਈਚਾਰੇ ਨੂੰ ਜਿਹੜਾ ਮਾੜੀ ਸ਼ਬਦਾਂ ਦੀ ਬੋਲੀ ਆ, ਉਸ ਤੇ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਉਹਨਾਂ ਕਿਹਾ ਵੀ ਐਸਸੀ ਭਾਈਚਾਰੇ ਵਿੱਚ ਰੋਸ ਆ, ਜਲਦ ਤੋਂ ਜਲਦ ਜਿਹੜੀ ਕਾਰਵਾਈ ਉੱਤੇ ਹੋਵੇਗੀ ਅਤੇ ਵੱਡਾ ਜਿਹੜਾ ਐਕਸ਼ਨ ਜਿਹੜਾ ਉਹ ਲਿਆ ਜਾਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।